ਜਦ ਤੁਹਾਡਾ ਲਿਵਰ ਫੈਟੀ ਹੋਏਗਾ, ਤੁਹਾਡੇ ਵਾਲ ਉੱਡ ਜਾਣਗੇ। ਲੌਜਿਕ ਕੀ ਹੈ? ਜਦੋਂ ਲਿਵਰ ਫੈਟੀ ਹੋ ਗਿਆ, ਪ੍ਰੋਟੀਨ ਹਜਮ ਨਹੀਂ ਹੁੰਦਾ। ਪਿਆਜ਼ ਨੂੰ ਨਾ ਬਲੈਂਡਰ 'ਚ ਪਾਉਣਾ, ਉਹਨੂੰ ਜਮੇ ਜੂਸ ਕੱਢ ਦੇਣਾ ਉਹਦਾ।
ਜੀ। ਜੀ।
ਚੀਜ਼ ਕਲੋਥ ਨਹੀਂ ਹੁੰਦਾ ਆਪਣਾ ਜਿਹੜਾ ਮਲਮਲ ਦਾ ਕੱਪੜਾ, ਉਹ 'ਚ ਪਾ ਕੇ ਉਹਨੂੰ ਸਕੁਈਜ਼ ਕਰਕੇ ਉਹਦਾ ਜੂਸ ਲੈ ਲੈਣਾ, ਇੱਕ ਚੌਥਾਈ ਕੱਪ, ਬਾਕੀ ਸਾਰੇ 'ਚ ਉਸ 'ਚ ਪਾਣੀ ਡਿਲੂਟ ਕਰ ਲੈਣਾ।
ਜੀ। ਜੀ। ਜੀ।
ਇਹਨੂੰ ਜਿਵੇਂ ਆਪਾਂ ਤੇਲ ਹੀ ਲੈਂਦੇ ਸੀ ਬਚਪਨ 'ਚ, ਸਿਰ 'ਤੇ ਲਾ ਕੇ ਪੂਰੇ ਤੀਹ ਮਿੰਟ ਗਿਣਨੇ ਆ, ਤੀਹ ਮਿੰਟ ਬਾਅਦ ਸਿਰ ਧੋ ਦਿਓ।
ਜੀ। ਜੀ।
ਤੁਸੀਂ ਕਹੋਗੇ ਵਾਲ ਬੱਲੇ ਬੱਲੇ। ਤੁਸੀਂ ਹਫ਼ਤੇ 'ਚ ਦੋ ਵਾਰੀ ਕਰਨ ਲੱਗ ਜਾਓ ਜੀ, ਧੌਲੇ ਤੇ ਵਾਲ ਝੜਨ ਦੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਖਾਣਾ ਕੀ ਚਾਹੀਦਾ? ਗੋਭੀ, ਪੱਤਾ ਗੋਭੀ, ਬਰੋਕਲੀ, ਜਿਹੜੀ ਦੁਨੀਆ ਸਭ ਤੋਂ ਪਹਿਲਾਂ ਸਾਈਡ ਤੇ ਕੱਢ ਦਿੰਦੀ ਹੈ। ਇਹਨੂੰ ਕਰੂਸੀਫਰਸ ਚਾਰ ਪੱਤੇ ਵਾਲੀ ਸਬਜ਼ੀ ਕਹਿੰਦੇ ਆ ਜੀ।
ਜੀ। ਜੀ।
ਇੱਕ ਰੱਬ ਨੇ ਇਹੀ ਚੀਜ਼ ਦਿੱਤੀ ਹੋਈ ਹੈ, ਲਿਵਰ ਨੂੰ ਐ ਸਾਫ਼ ਕਰਦੀ ਹੈ। ਜਿੱਥੇ ਤੁਹਾਡਾ ਲਿਵਰ ਠੀਕ ਹੋ ਗਿਆ, ਤੁਹਾਨੂੰ ਖਾਇਆ ਪੀਆ ਹਜਮ ਹੋਊਗਾ। ਜਿੱਥੇ ਉਹ ਹਜਮ ਹੋ ਗਿਆ, ਵਾਲਾਂ ਨੂੰ ਸਪਲਾਈ ਜਾਊਗੀ, ਵਾਲ ਵਾਪਸ ਆ ਜਾਣਗੇ।
ਜੀ। ਤੇ ਵਾਲਾਂ ਨੂੰ ਧੋਣ ਵਾਸਤੇ ਮਤਲਬ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਮੇਨ ਵਰਤਣੀਆਂ ਚਾਹੀਦੀਆਂ?
ਬਹੁਤ ਸਿੰਪਲ ਇਲਾਜ ਹੈ ਜੀ। ਅਗਰ ਤੁਹਾਨੂੰ ਸ਼ੈਂਪੂ ਘਰ ਬਣਾਉਣਾ, ਮੈਂ ਤਾਂ ਇਹ ਕਰੂੰਗਾ ਜੀ, ਮੈਂ ਦੋ ਚਮਚ ਸੇਬ ਦਾ ਸਿਰਕਾ ਵਿੱਚ ਖਾਸਰਾ ਨਿੰਬੂ ਨਿਚੋੜ ਦੂੰਗਾ, ਝੱਸ ਲੈਣਾ, ਥੋੜ੍ਹਾ ਪਾਣੀ ਪਾ ਕੇ ਮਗਰ, ਕਿਉਂਕਿ ਐਪਲ ਸਾਈਡਰ ਥੋੜ੍ਹਾ ਤਿੱਖਾ ਹੁੰਦਾ।
ਜੀ। ਜੀ। ਜੀ।
ਇਹ ਪਾਣੀ ਪਾ ਕੇ ਇਹਨੂੰ ਝੱਸੀ ਜਾਣਾ, ਇਹਨੂੰ ਮਿਕਸ ਕਰਕੇ ਰੱਖ ਲੈਣਾ, ਅੱਧਾ ਘੰਟਾ ਛੱਡ ਦਿਓ। ਸਿੰਪਲ ਪਾਣੀ ਨਾਲ ਵਾਲ ਧੋ ਦਿਓ।
ਜੀ।
ਤੁਸੀਂ ਕਹੋਗੇ ਵਾਹ ਜੀ ਵਾਹ, ਇੰਨੇ ਸਿਲਕੀ ਵਾਲ ਜ਼ਿੰਦਗੀ 'ਚ ਨਹੀਂ ਸੀ ਕਦੇ। ਜੋ ਚੀਜ਼ ਖਾ ਨਹੀਂ ਸਕਦੇ ਉਹ ਚੀਜ਼ ਲਾ ਨਹੀਂ ਸਕਦੇ।
ਜੀ। ਜੀ।
ਜੇ ਤੁਸੀਂ ਸ਼ੈਂਪੂ ਖਾ ਨਹੀਂ ਨਾ ਸਕਦੇ, ਉਹ ਲਾਣਾ ਨਹੀਂ। ਮੈਂ ਸਾਬਣ ਐਸੀ ਵਰਤਦਾ ਜੀ, ਮੈਨੂੰ ਬਣਾਉਣ ਵਾਲੇ ਨੇ ਹੰਡਰਡ ਪਰਸੈਂਟ ਗਰੰਟੀ ਦਿੱਤੀ ਹੈ। ਕਹਿੰਦੇ ਰਵਿੰਦਰ ਜੀ, ਚਾਹੇ ਦੰਦੀ ਮਾਰ ਕੇ ਖਾ ਜਿਓ। ਉਸ 'ਚ ਦੇਸੀ ਘੀ ਪਿਆ ਹੈ, ਉਸ 'ਚ ਕੋਕੋਨਟ ਆਇਲ ਪਿਆ ਹੈ, ਉਸ 'ਚ ਇਹੋ ਜਿਹੀ ਚੀਜ਼ਾਂ ਪਈਆਂ ਨੇ, ਮਗਰ ਉਹਦਾ ਬਸ ਇੰਨਾ ਧਿਆਨ ਹੈ ਉਹ ਗਲ ਜਾਂਦੀ ਹੈ ਜਲਦੀ।
ਜੀ।
ਤੁਹਾਨੂੰ ਜਿਵੇਂ ਨਹਾਉਣ ਤੋਂ ਬਾਅਦ ਉਹਨੂੰ ਸੁੱਕੀ ਥਾਂ 'ਤੇ ਤੇ ਉਹਨੂੰ ਗਿੱਲਾ ਨਹੀਂ ਰੱਖਣਾ ਹੁੰਦਾ।
ਕਈਆਂ ਦੇ ਚਿਹਰੇ ਨੇ ਜਿਹੜੇ ਉਹ ਪੂਰੇ ਹੀ ਫਿਣਸੀਆਂ ਦੇ ਨਾਲ ਜਾਂ ਫਿਰ ਨਿਸ਼ਾਨਾਂ ਦੇ ਨਾਲ ਭਰ ਜਾਂਦੇ ਨੇ, ਤਾਂ ਇਹ ਸਮੱਸਿਆਵਾਂ ਦਾ ਕਾਰਨ ਕੀ ਹੈ?
ਹਾਰਮੋਨ ਅਗਰ ਹਿੱਲ ਗਏ, ਫਿੰਸੀਆਂ, ਛਾਈਆਂ, ਡਰਾਈ ਸਕਿਨ ਜਾਂ ਆਇਲੀ ਸਕਿਨ, ਬਹੁਤ ਕੁਝ ਬਣ ਜਾਂਦਾ। ਹੁਣ ਜੇ ਤੁਸੀਂ ਅੰਦਰੋਂ ਉਰੋਂ ਦੀ ਠੀਕ ਨਹੀਂ ਹੋ, ਉਰੇ ਜੋ ਮਰਜ਼ੀ ਕਰ ਲਓ। ਦਾੜ੍ਹ ਦੂੜ ਦੁਖਦੀ ਰਹਿੰਦੀ ਹੈ ਜਾਂ ਕੋਈ ਇਨਫੈਕਸ਼ਨ ਹੋ ਗਈ ਹੈ, ਲੌਂਗ ਦਿਨ 'ਚ ਜਾਣ ਕੇ ਉਸ ਪਾਸੇ ਲੌਂਗ ਰੱਖ ਲਓ ਜਾਂ ਫਟਕੜੀ ਵਾਲੇ ਪਾਣੀ ਦੇ ਸਿਰਫ ਸਕੁਇਸ਼ਿੰਗ, ਕੋਕੋਨਟ ਆਇਲ ਵਿੱਚ ਚਾਹੇ ਹਲਦੀ ਪਾ ਲਓ, ਇਹਦੇ ਨਾਲ ਕਰ ਲਓ ਬਰੱਸ਼।
ਜੀ। ਸਕਿਨ ਨੂੰ ਕਿਹੜੀ ਚੀਜ਼, ਕਿਹੜਾ ਤੇਲ ਆ ਜਿਹੜਾ ਉਹ ਰੈਗੂਲਰ ਲਾਉਣਾ ਚਾਹੀਦਾ ਹੈ? ਗਰਮੀ ਦਾ ਮੌਸਮ ਵਾਸਤੇ ਕੀ ਆ, ਸਰਦੀ ਦੇ ਮੌਸਮ ਵਾਸਤੇ ਕੀ ਆ? ਤਾਂ ਸਾਡੀ ਚਮੜੀ, ਸਾਡੇ ਵਾਲ, ਸਾਡੇ ਦੰਦ ਸਾਡੀ ਖੂਬਸੂਰਤੀ ਦਾ ਰਾਜ ਨੇ, ਲੇਕਿਨ ਅੱਜ ਦੇ ਸਮੇਂ ਵਿੱਚ ਖੂਬਸੂਰਤੀ ਨੂੰ ਨਜ਼ਰ ਲੱਗਦੀ ਜਾ ਰਹੀ ਹੈ। ਤਾਂ ਇਸੇ ਗੱਲ ਤੇ ਚਰਚਾ ਕਰਾਂਗੇ। ਰਵਿੰਦਰ ਸੈਨ ਹੈਲਥ ਕੋਚ ਮੇਰੇ ਨਾਲ ਨੇ। ਤਾਂ ਰਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ।
ਤਾਂ ਅੱਜ ਦੇ ਸਮੇਂ 'ਚ ਲੋਕ ਆਪਣੀ ਬਿਊਟੀ ਤੇ ਬੜਾ ਧਿਆਨ ਦਿੰਦੇ ਨੇ, ਵਾਲਾਂ ਨੂੰ ਲੈ ਕੇ ਬੜਾ ਖਰਚਾ ਕਰਦੇ ਨੇ, ਸਕਿਨ ਨੂੰ ਲੈ ਕੇ ਬੜਾ ਖਰਚਾ ਕਰਦੇ ਨੇ, ਦੰਦਾਂ ਨੂੰ ਲੈ ਕੇ ਵੀ ਹੁੰਦਾ ਕਿ ਯਾਰ ਹਾਂ ਅਟਰੈਕਟਿਵ ਦਿਖੀਏ। ਲੇਕਿਨ ਜੇ ਆਪਾਂ ਦੇਖੀਏ ਔਰਤਾਂ ਦੇ ਵਿੱਚ ਚਮੜੀ ਦੀਆਂ ਸਮੱਸਿਆਵਾਂ ਅਤੇ ਮਰਦਾਂ ਦੇ ਵਿੱਚ ਵਾਲਾਂ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ।
ਜੀ।
ਕੀ ਕਾਰਨ ਹੈ?
ਦੇਖੋ, ਤਿੰਨਾਂ ਦਾ ਅਲੱਗ-ਅਲੱਗ ਹੋਇਆ।
ਜੀ।
ਦੰਦ ਆਪਣੇ ਹੋਰ ਤਰੀਕੇ ਨਾਲ ਨੇ ਸਕਿਨ ਆਪਣੀ ਕਿਸੇ ਹੋਰ ਨਾਲ ਕਨੈਕਟਡ ਹੈ, ਹੇਅਰ ਆਪਣੇ ਕਿਸੇ ਹੋਰ ਚੀਜ਼ ਨਾਲ ਕਨੈਕਟਡ ਹੈ।
ਜੀ। ਜੀ।
ਬਟ ਅਗਰ ਦੇਖਿਆ ਜਾਏ, ਜਿੰਨਾ ਅੱਜ ਦੇ ਟਾਈਮ 'ਚ ਪ੍ਰੋਡਕਟ ਸਕਿਨ ਤੇ ਹੇਅਰ ਲਈ ਵਿਕ ਰਿਹਾ ਓਨਾ ਕਿਸੇ ਲਈ ਨਹੀਂ ਵਿਕ ਰਿਹਾ।
ਜੀ।
ਤੇ ਪਿਓਰ ਸਟੀਰੋਇਡ ਤੇ ਪਿਓਰ ਪੰਜਾਬੀ 'ਚ ਕਹਾਂ ਕੂੜਾ ਬਹੁਤ ਮਹਿੰਗੀ ਮਹਿੰਗੀ ਐਡਵਰਟਾਈਜ਼ਮੈਂਟ ਨਾਲ ਬਹੁਤ ਮਹਿੰਗੇ ਦਾਮ ਤੇ ਵਿਕ ਰਿਹਾ ਹੈ।
ਜੀ।
ਤੇ ਉਹਦਾ ਸਾਈਡ ਇਫੈਕਟ ਕੀ ਹੈ? ਤੁਹਾਡਾ ਲਿਵਰ ਖਰਾਬ, ਕਈਆਂ ਦੀ ਅੱਖਾਂ ਖਰਾਬ, ਕਈਆਂ ਦੇ ਅੰਗ ਖਰਾਬ ਉਹ ਪ੍ਰੋਡਕਟ ਲੈਣ ਤੋਂ ਬਾਅਦ।
ਜੀ।
ਪਹਿਲੀ ਗੱਲ ਇੱਕ ਝੂਠ ਹੈ ਜੀ, ਦੱਸ ਦਿੰਦਾ, ਵਾਲਾਂ 'ਚ ਇੱਕ ਚੀਜ਼ ਲਾਉਣ ਨਾਲ ਵਾਲ ਠੀਕ ਹੋ ਜਾਣਗੇ।
ਜੀ।
ਤੁਹਾਨੂੰ ਪਤਾ ਵਾਲ ਜਿੱਥੋਂ ਬਾਹਰ ਨਿਕਲ ਗਏ ਉਸ ਤੋਂ ਬਾਅਦ ਡੈੱਡ ਹੈ।
ਜੀ।
<laughs> ਜਿੱਥੇ ਸਿਰਫ ਟੱਚ ਹੁੰਦਾ ਸਕਿਨ ਦੇ ਅੰਦਰ ਵਾਲ ਜਿੰਦਾ, ਇਹ ਤੋਂ ਬਾਹਰ ਡੈੱਡ ਹੈ। ਇਹ ਤੇ ਜੋ ਮਰਜ਼ੀ ਲਾ ਲਓ, ਵਾਲ ਵਧੀਆ ਨਹੀਂ ਹੋ ਸਕਦੇ, ਸਮਾਂ ਘਟੀਆ ਜ਼ਰੂਰ ਹੋ ਜਾਣਗੇ।
ਜੀ।
ਜਿਵੇਂ ਸ਼ੈਂਪੂ 'ਚ ਨਾ ਇੱਕ ਚੀਜ਼ ਇਹੋ ਜਿਹੀ ਹੁੰਦੀ ਹੈ, ਉਹ ਤੁਹਾਡੇ ਵਾਲ ਦੇ ਉੱਪਰੋਂ ਮਾੜੀ ਜਿਹੀ ਪਤਲੀ ਲੇਅਰ ਉਤਾਰ ਦਿੰਦਾ, ਤਾਂ ਹੀ ਕੁੜੀਆਂ ਦੇ ਵਿਚਾਰੀਆਂ ਦੇ ਵਾਲ ਪਤਲੇ ਹੋ ਜਾਂਦੇ ਆ ਜਿੰਨਾ ਸ਼ੈਂਪੂ ਕਰਦੇ ਆ।
ਜੀ।
ਦੂਜੇ ਨੰਬਰ ਤੇ ਜਿਹੜੀ ਚੀਜ਼ ਉੱਪਰ ਲਾ ਰਹੇ ਹੋ, ਉਹ ਸਕਲ 'ਚ ਮਾੜੀ ਜਿਹੀ ਅੰਦਰ ਚਲੀ ਜਾਊਗੀ, ਉਹ ਵੀ ਵਧੀਆ ਕੁਆਲਿਟੀ ਦੀ ਚੀਜ਼ ਹੋਏਗੀ। ਅਗਰ ਜਿੰਨਾ ਕੈਮੀਕਲ ਉਹ ਸਕਲ ਦੇ ਅੰਦਰ ਜਾ ਕੇ ਪੋਲਿਊਟਡ ਹੀ ਕਰੇਗਾ।
ਜੀ।
ਫਿਰ ਸਕਿਨ ਤੇ ਆ ਜਾਓ, ਸਕਿਨ ਸੱਤਰ ਪਰਸੈਂਟ ਚੀਜ਼ ਨੂੰ ਅਬਜ਼ੌਰਬ ਕਰ ਲੈਂਦੀ ਹੈ। ਜੇ ਤੁਸੀਂ ਤੇਲ ਲਾਉਂਦੇ ਹੋ ਨਾ, ਅੱਧੇ ਘੰਟੇ ਬਾਅਦ ਕਹੋਗੇ ਹੈ ਕਿੱਥੇ ਗਿਆ? ਤਾਂ ਜਦ ਤੁਸੀਂ ਸਕਿਨ ਤੇ ਲਾਉਂਦੇ ਹੋ ਕੈਮੀਕਲ,
ਜੀ।
ਉਹ ਕਿੱਥੇ ਗਿਆ? ਅੰਦਰ। ਅੰਦਰ ਜਾ ਕੇ ਲਿਵਰ ਨੂੰ ਕੀ ਕਰਨਾ ਪਿਆ? ਡੀਟੌਕਸ।
ਜੀ।
ਸੇਮ ਦੰਦਾਂ ਤੇ ਐਨ ਹੈ, ਟੁੱਥਪੇਸਟ ਲਿਆਉਣੀ ਹੈ, ਕਹਿੰਦੇ ਵਾਈਟਨਿੰਗ ਵਾਲੀ, ਆਏ ਹਾਏ ਚਿੱਟੇ ਦੁੱਧ ਵਰਗੇ ਦੰਦ ਕਰਨੇ ਆ। ਉਹ 'ਚ ਕੀ ਪੈਂਦਾ ਜੀ? ਫਲੋਰਾਈਡ।
ਜੀ।
ਫਲੋਰਾਈਡ ਸਿਰਫ ਇੱਕ ਦੰਦ ਦੇ ਉੱਪਰਲੀ ਮਾੜੀ ਜਿਹੀ ਪਰਤ ਲਈ ਓਕੇ ਹੈ, ਬਾਕੀ ਸਾਰੇ ਸਰੀਰ ਲਈ ਕੀ ਹੈ ਜੀ? ਜ਼ਹਿਰ।
ਜੀ।
ਲਿਟਰਲੀ ਜ਼ਹਿਰ। ਫਲੋਰਾਈਡ ਨੰਬਰ ਵਨ ਰੀਜ਼ਨ ਹੈ ਜੀ ਥਾਇਰਾਇਡ ਆਉਂਦਾ।
ਜੀ।
ਥਾਇਰਾਇਡ ਕਿਉਂ ਆਉਂਦਾ ਹੈ? ਫਲੋਰਾਈਡ ਕਰਕੇ। ਵੱਡੇ ਵੱਡੇ ਕੰਟਰੀਆਂ 'ਚ ਫਲੋਰਾਈਡ ਪਾਣੀ 'ਚ ਪਾਇਆ ਜਾ ਰਿਹਾ ਹੈ ਕਲੀਨ ਕਰਨ ਦੇ ਮਾਮਲੇ 'ਚ, ਤੇ ਉੱਥੇ ਕੀ ਹੈ ਜੀ?
ਜੀ।
ਥਾਇਰਾਇਡ ਦੀ ਪ੍ਰੋਬਲਮ। ਆਪਣੇ ਆਪਾਂ ਫਲੋਰਾਈਡ ਲਈ ਟੁੱਥਪੇਸਟ ਕਰਦੇ ਹਾਂ, ਥਾਇਰਾਇਡ ਪਹਿਲਾਂ ਕਿਹਨੂੰ ਨਹੀਂ ਹੋਇਆ? ਤਾਂ ਦੇਖੋ, ਮੂੰਹ ਤਾਂ ਆਪਣੇ ਸਭ ਤੋਂ ਅੰਦਰ ਦੀ ਚੀਜ਼ ਹੈ।
ਜੀ।
ਤਾਂ ਮੂੰਹ 'ਚ ਮੈਂ ਉਹ ਚੀਜ਼ ਕੋਈ ਨਹੀਂ ਲਾਊਂਗਾ ਜਾਂ ਪਾਊਂਗਾ ਜਿਹੜੀ ਮੇਰੇ ਬਾਕੀ ਸਰੀਰ ਲਈ ਜ਼ਹਿਰ ਹੋਵੇ।
ਜੀ।
ਸੇਮ ਮੇਰਾ ਇੱਕ ਰੂਲ ਹੈ ਜੀ, ਇਹ ਟੈਕਨੀਕਲ ਰੂਲ ਹੈ, ਆਪਣਾ ਬਣਾਇਆ ਹੋਇਆ ਰੂਲ ਹੈ। ਜੋ ਚੀਜ਼ ਖਾ ਨਹੀਂ ਸਕਦੇ ਉਹ ਚੀਜ਼ ਲਾ ਨਹੀਂ ਸਕਦੇ।
ਜੀ। ਜੀ।
ਜੇ ਤੁਸੀਂ ਸ਼ੈਂਪੂ ਖਾ ਨਹੀਂ ਨਾ ਸਕਦੇ, ਉਹ ਲਾਣਾ ਨਹੀਂ। ਮੈਂ ਸਾਬਣ ਐਸੀ ਵਰਤਦਾ ਜੀ, ਮੈਨੂੰ ਬਣਾਉਣ ਵਾਲੇ ਨੇ ਹੰਡਰਡ ਪਰਸੈਂਟ ਗਰੰਟੀ ਦਿੱਤੀ ਹੈ, ਕਹਿੰਦੇ ਰਵਿੰਦਰ ਜੀ ਚਾਹੇ ਦੰਦੀ ਮਰ ਕੇ ਖਾ ਜਿਓ, ਐ ਨਹੀਂ ਹੋਏਗਾ।
ਜੀ।
ਉਸ 'ਚ ਦੇਸੀ ਘੀ ਪਿਆ ਉਸ 'ਚ ਕੋਕੋਨਟ ਆਇਲ ਪਿਆ ਹੈ, ਉਸ 'ਚ ਇਹੋ ਜਿਹੀ ਚੀਜ਼ਾਂ ਪਈਆਂ ਨੇ, ਮਗਰ ਉਹਦਾ ਬਸ ਇੰਨਾ ਧਿਆਨ ਹੈ ਉਹ ਗਲ ਜਾਂਦੀ ਹੈ ਜਲਦੀ।
ਜੀ।
ਤੁਹਾਨੂੰ ਜਿਵੇਂ ਨਹਾਉਣ ਤੋਂ ਬਾਅਦ ਉਹਨੂੰ ਸੁੱਕੀ ਥਾਂ ਤੇ ਤੁਹਾਨੂੰ ਗਿੱਲਾ ਨਹੀਂ ਰੱਖਣਾ ਹੁੰਦਾ, ਵਰਨਾ ਉਹ ਜਲਦੀ ਗਲ ਜਾਏਗੀ, ਕਿਉਂਕਿ ਉਹਦੇ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ ਹੋਈ ਜਿਹੜੀ ਉਹਦੀ ਸ਼ੈਲਫ ਲਾਈਫ ਵਧਾਵੇ।
ਤਾਂ ਆਪਾਂ ਵਾਲਾਂ ਤੋਂ ਸ਼ੁਰੂ ਕਰਦੇ ਹਾਂ।
ਜੀ।
ਵਾਲਾਂ ਦੀਆਂ ਮੇਜਰ ਸਮੱਸਿਆਵਾਂ ਕੀ ਨੇ? ਵਾਲ ਝੜ ਰਹੇ ਨੇ, ਗੰਜਾਪਣ ਹੋ ਰਿਹਾ ਮਰਦਾਂ 'ਚ ਵੀ, ਔਰਤਾਂ 'ਚ ਵੀ, ਜਾਂ ਵਾਲ ਨੇ ਜਿਹੜੇ ਉਹ ਚਿੱਟੇ ਹੋ ਰਹੇ ਨੇ, ਤੇ ਦੋਹੇ ਮੁੱਖ ਸਮੱਸਿਆਵਾਂ ਨੇ। ਚਲੋ ਕੋਈ ਕਿਸੇ ਨੂੰ ਹੋਰ ਵੀ ਹੋ ਸਕਦੀ ਹੈ, ਲੇਕਿਨ ਮੁੱਖ ਤੌਰ ਤੇ ਇਹੀ ਦੋ ਨੇ। ਇਹਨਾਂ ਦੋਨਾਂ ਦਾ ਹੱਲ ਕੀ ਹੈ?
ਹਾਂ, ਮੈਂ ਇਹੋ ਜਿਹੇ ਰੂਲ ਦੱਸੂਗਾ ਜੀ ਦੋ ਇਹ ਵਾਲਾਂ ਦੇ ਬਾਰੇ ਗੱਲ ਕਰਕੇ, ਉਹ ਫਾਰਮੂਲਾ ਘਰ ਬਣਾ ਲਿਓ ਵਾਲ ਟੁੱਟਣਗੇ ਨਹੀਂ, ਵਾਲ ਉੜਨਗੇ ਨਹੀਂ, ਅਗਰ ਉੜ ਕੇ ਵਾਪਸ ਆ ਜਾਣਗੇ ਧੌਲੇ ਵਾਪਸ ਜਾ ਸਕਦੇ ਨੇ, ਮਗਰ ਪ੍ਰੋਮਿਸ ਨਹੀਂ ਹੈ, ਮਗਰ ਮੈਂ ਕਰਿਆ ਹੋਇਆ ਆਪਣੇ ਆਪ ਨਾਲ।
ਜੀ। ਜੀ। ਜੀ।
ਲਓ ਜੀ, ਵਾਲ ਬਣੇ ਹੋਏ ਨੇ ਪ੍ਰੋਟੀਨ ਦੇ। ਪਹਿਲੀ ਚੀਜ਼ ਕੈਰਾਟਿਨ ਨਾਮ ਦਾ ਇਹ ਪ੍ਰੋਟੀਨ ਹੈ ਇਹ।
ਜੀ।
ਮਗਰ ਇਹ ਡੈੱਡ ਪ੍ਰੋਟੀਨ ਹੈ, ਇਹ ਨਿਕਲ ਗਿਆ, ਜਿਵੇਂ ਨਹੁੰ ਦਾ ਹਿੱਸਾ ਤਾਂ ਨਿਕਲ ਗਿਆ ਬਾਹਰ ਜਿਹਨੂੰ ਆਪਾਂ ਕੱਟ ਦਿੰਨੇ ਆ, ਉਹ ਦਰਦ ਨਹੀਂ ਹੁੰਦਾ।
ਜੀ, ਜੀ।
ਜਾਂ ਵਾਲਾਂ ਤੇ ਕੈਂਚੀ ਚੱਲਦੀ, ਦਰਦ ਨਹੀਂ ਹੁੰਦਾ। ਹੁਣ ਪੱਟੋਗੇ, ਉਹਦੇ ਨੀਚੇ ਜਾ ਕੇ ਜਿੱਥੇ ਜੁੜਿਆ ਹੋਇਆ ਉਹ ਜਿੰਦਾ ਹੈ।
ਜੀ।
ਉਹ ਉੱਥੇ ਹੇਅਰ ਫੋਲੀਕਲ ਕਹਿੰਦੇ ਉਹਨੂੰ, ਜੋ ਮਰਜ਼ੀ ਕਹਿ ਲਓ, ਉੱਥੇ ਜਾਣਾ ਤੇ ਬਾਡੀ ਪ੍ਰੋਟੀਨ ਨੂੰ ਵਾਲਾਂ 'ਚ ਕਨਵਰਟ ਕਰਦੀ ਹੈ।
ਜੀ।
ਬਾਡੀ ਪ੍ਰੋਟੀਨ ਨੂੰ ਨਹੁੰਆਂ 'ਚ ਕਨਵਰਟ ਕਰਦੀ ਹੈ। ਪਹਿਲੇ ਨੰਬਰ ਤੇ ਜੇ ਤੁਹਾਡੀ ਡਾਈਟ 'ਚ ਪ੍ਰੋਟੀਨ ਨਹੀਂ ਹੈ, ਤੁਸੀਂ ਆਟੋਮੈਟਿਕਲੀ ਵਾਲਾਂ ਤੋਂ ਹੱਥ ਧੋ ਬੈਠੋਗੇ।
ਜੀ।
ਜਿਹੜੇ ਨਵੀਂ ਪ੍ਰੋਬਲਮ ਹੈ, ਉਰੋ ਦੀ ਗੰਜਾਪਨ ਮੁੰਡਿਆਂ 'ਚ ਜਾਂ ਉਰੋ ਦੀ ਗੰਜਾਪਨ ਕੁੜੀਆਂ 'ਚ, ਉਹੀ ਪੀਸੀਓਡੀ ਪੀਸੀਓਐਸ 'ਚ ਵੀ ਹੁੰਦਾ।
ਜੀ।
ਉਹ ਕਈ ਵਾਰੀ ਕੁੜੀਆਂ 'ਚ ਟੂ ਮੱਚ ਫੀਮੇਲ ਹਾਰਮੋਨ ਐਸਟ੍ਰੋਜਨ ਜਿਹੜਾ ਕਨਵਰਟ ਹੁੰਦਾ ਐਂਡਰੋਜਨ, ਫੀਮੇਲ ਤੋਂ ਮੇਲ ਹਾਰਮੋਨ 'ਚ ਕਨਵਰਟ ਹੋ ਜਾਂਦਾ, ਉਹਦੇ ਕਰਕੇ ਮੇਲਸ 'ਚ ਫੈਟੀ ਲਿਵਰ।
ਜੀ। ਜੀ। ਜੀ।
ਤੁਸੀਂ ਦੇਖਿਓ, ਜਿਹਦਾ ਢਿੱਡ ਉਰੋ ਦੀ ਗੋਲ ਹੋਊਗਾ, ਉਹਦਾ ਉਰੋ ਦੀ ਚੰਦ ਵੀ ਨਾਲ ਦਿਖ ਰਿਹਾ ਹੋਊਗਾ।
ਜੀ। ਜੀ।
ਇਹ ਆਮ ਗੱਲ ਹੈ ਕਿ ਗੰਜਾਪਣ ਇਹ ਤਾਂ ਸਾਡੀ ਫੈਮਿਲੀ 'ਚ ਹੈ ਜੀ। ਮੈਂ ਕਿਹਾ ਤੁਹਾਡੀ ਫੈਮਿਲੀ 'ਚ ਡਾਈਟ ਖਰਾਬ ਹੈ ਜੀ, ਸਾਫ਼ ਦਿਖ ਰਿਹਾ ਹੈ।
ਜੀ।
ਬੱਚੇ ਦੇ ਡੈਡੀ ਨੂੰ ਕੋਸ ਦੋ, ਦਾਦੇ ਨੂੰ ਕੋਸ ਦੋ। ਮੈਂ ਕਿਹਾ ਇਹ ਥੋੜੀ ਹੈ, ਇੱਕ ਤਾਏ ਦਾ ਮੁੰਡਾ ਬਿਲਕੁਲ ਓਕੇ ਵੀ ਤਾਂ ਹੈਗਾ, ਉਹਦਾ ਢਿੱਡ ਵੀ ਫਲੈਟ ਹੈ।
ਜੀ। ਜੀ।
ਤਾਂ ਜਦ ਤੁਹਾਡਾ ਲਿਵਰ ਫੈਟੀ ਹੋਏਗਾ, ਤੁਹਾਡੇ ਵਾਲ ਉੱਡ ਜਾਣਗੇ। ਲੌਜਿਕ ਕੀ ਹੈ? ਜਦੋਂ ਲਿਵਰ ਫੈਟੀ ਹੋ ਗਿਆ, ਪ੍ਰੋਟੀਨ ਹਜਮ ਨਹੀਂ ਹੁੰਦੇ।
ਜੀ।
ਜਦ ਪ੍ਰੋਟੀਨ ਹਜਮ ਨਹੀਂ ਹੁੰਦੇ, ਵਾਲ ਉੱਡ ਜਾਣਗੇ ਤੇ ਖਾਸ ਤੌਰ ਤੇ ਉਰੋ ਦੀ ਤੇ ਉਰੋ ਦੀ।
ਮਤਲਬ ਕਿ ਜੇ ਕਿਸੇ ਨੇ ਗੰਜਾਪਣ ਦੂਰ ਕਰਨਾ ਜਾਂ ਇਸ ਸਮੱਸਿਆ ਦੀ ਹੱਲ ਕਰਨੀ ਚਾਹੁੰਦਾ ਤਾਂ ਉਹਨੂੰ ਖਾਣਾ ਚਾਹੀਦਾ, ਨਾ ਕਿ ਲਗਾਉਣਾ ਚਾਹੀਦਾ।
ਹਾਂ, ਤੇ ਉਹ ਵੀ ਖਾਣਾ ਐਵੇਂ ਖਾਣਾ ਜਿਹੜਾ ਸਰੀਰ ਨੂੰ ਹਜਮ ਕਰਕੇ ਉੱਥੇ ਤੱਕ ਪਹੁੰਚਾ ਤਾਂ ਪਾਵੇ।
ਖਾ ਕੀ ਸਕਦੇ ਆ ਫਿਰ?
ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਲਿਵਰ ਨੂੰ ਸਾਫ਼ ਕਿਵੇਂ ਕਰਨਾ ਹੈ?
ਜੀ।
ਕੀ ਨਹੀਂ ਖਾਣਾ, ਉਹ ਜ਼ਰੂਰੀ ਹੈ।
ਜੀ।
ਰਿਫਾਈਨਡ ਤੇਲ ਤੇ ਫਰਾਈਡ, ਉਸ ਦੇ ਵਿੱਚ ਮੈਦਾ, ਪਹਿਲੀ ਚੀਜ਼। ਦੂਜੀ ਚੀਜ਼, ਬਾਰ-ਬਾਰ ਖਾਣ ਨਾਲ ਕੀ ਹੁੰਦਾ? ਲਿਵਰ ਖਰਾਬ ਹੁੰਦਾ।
ਜੀ।
ਸ਼ਰਾਬ, ਟੂ ਮੱਚ ਫਰੂਟ, ਫਰੂਟ ਦੇ ਵਿੱਚ ਇੱਕ ਚੀਨੀ ਫਰਕਟੋਸ, ਉਹ ਲਿਵਰ ਨੂੰ ਖਰਾਬ ਕਰਦੀ ਹੈ।
ਜੀ।
ਖਾਣਾ ਕੀ ਚਾਹੀਦਾ ਹੈ? ਗੋਭੀ, ਪੱਤਾ ਗੋਭੀ, ਬਰੋਕਲੀ, ਜਿਹੜੀ ਦੁਨੀਆ ਸਭ ਤੋਂ ਪਹਿਲਾਂ ਸਾਈਡ ਤੇ ਕੱਢ ਦਿੰਦੀ ਹੈ, ਇਹਨੂੰ ਕਰੂਸੀਫਰਸ ਚਾਰ ਪੱਤੇ ਵਾਲੀ ਸਬਜ਼ੀ ਕਹਿੰਦੇ ਆ ਜੀ।
ਜੀ।
ਇੱਕ ਰੱਬ ਨੇ ਇਹੀ ਚੀਜ਼ ਦਿੱਤੀ ਹੋਈ ਹੈ, ਲਿਵਰ ਨੂੰ ਐ ਸਾਫ਼ ਕਰਦੀ ਹੈ। ਗੋਭੀ, ਪੱਤਾ ਗੋਭੀ, ਬਰੋਕਲੀ, ਮੂਲੀ, ਪਾਲਕ, ਸੌਰੀ ਪਾਲਕ ਹੈਗਾ ਸਰਸੋਂ ਜਿਹਨੂੰ ਸਰੋਂ ਕਹਿੰਦੇ ਆ, ਇਹਦੇ ਪੱਤੇ, ਇਹ ਚਾਰੋਂ ਚੀਜ਼ਾਂ ਆਪਣੇ ਇੱਕ ਆਰਗੈਨਿਕ ਲਿਵਰ ਕਲੀਨਰ ਹੈ।
ਜੀ। ਜੀ।
ਬਾਰ-ਬਾਰ ਖਾਣ ਦੀ ਜਗ੍ਹਾ ਤੇ ਦਿਨ 'ਚ ਦੋ ਵਾਰੀ ਖਾਓ, ਜਿਹਨੂੰ ਇੰਟਰਮਿਟੈਂਟ ਫਾਸਟਿੰਗ ਕਹਿੰਦੇ ਨੇ ਅੱਜਕੱਲ।
ਜੀ। ਜੀ।
ਖਾਣਾ ਸਲਾਦ ਨਾਲ ਸ਼ੁਰੂ ਕਰੋ।
ਜੀ।
ਕੋਕੋਨਟ ਆਇਲ, ਉਹਦੇ ਵਿੱਚ ਇੱਕ ਐਂਜ਼ਾਈਮ ਹੈ ਜੀ ਲਿਊਰਿਕ ਐਸਿਡ, ਉਹ ਲਿਵਰ ਨੂੰ ਸਾਫ਼ ਕਰਦਾ ਹੈ, ਉਹਨੂੰ ਬਹੁਤ ਪਾਵਰ ਦਿੰਦਾ ਹੈ।
ਜੀ।
ਇਹੀ ਚੀਜ਼ਾਂ ਖਾਣੀਆਂ। ਜਿੱਥੇ ਤੁਹਾਡਾ ਲਿਵਰ ਠੀਕ ਹੋ ਗਿਆ, ਤੁਹਾਨੂੰ ਖਾਇਆ ਪੀਆ ਹਜਮ ਹੋਊਗਾ। ਜਿੱਥੇ ਉਹ ਹਜਮ ਹੋ ਗਿਆ, ਵਾਲਾਂ ਨੂੰ ਸਪਲਾਈ ਜਾਊਗੀ, ਵਾਲ ਵਾਪਸ ਆ ਜਾਣਗੇ।
ਜੀ। ਜੀ।
ਇਹ ਤਾਂ ਹੈਗੇ ਵਾਲ ਐ, ਮਗਰ ਇੱਕ ਸੋਲੂਸ਼ਨ ਵੀ ਦੱਸਿਆ ਸੀ, ਮੈਂ ਕਿਵੇਂ ਦਊਂਗਾ।
ਜੀ।
ਰੋਜ਼ਮੈਰੀ ਇੱਕ ਨਾ ਪੱਤੇ ਆਉਂਦੇ ਆ, ਉਹਦੀ ਚਾਹ ਮਿਲਦੀ ਹੈ।
ਜੀ।
ਉਹ ਰੋਜ਼ਮੈਰੀ ਦੀ ਪੱਤੀਆਂ ਲੈ ਲੈਣੀਆਂ, ਮੈਂ ਮੇਰੇ ਕਲਾਇੰਟਾਂ ਨੂੰ ਦਿੰਦਾ ਉਹਨੂੰ ਨਾ, ਜਿਹਨੂੰ ਕੈਸਟਰ ਆਇਲ ਨਹੀਂ ਕਹਿੰਦੇ, ਅਰੰਡੀ ਦਾ ਤੇਲ, ਉਹਦੇ ਵਿੱਚ ਪਾ ਕੇ ਰੋਜ਼ਮੈਰੀ ਦੇ ਪੱਤੇ ਤੇ ਛੋਟੇ ਛੋਟੇ ਡੰਡੀਆਂ ਜਿਹੀਆਂ ਹੁੰਦੀਆਂ, ਇੱਕ ਹਫਤਾ ਬੋਤਲ 'ਚ ਪਾ ਕੇ ਛੱਡ ਦੇਣੇ ਆ।
ਜੀ। ਜੀ।
ਐਂ ਹੀ ਛੱਡ ਦੇਣੇ ਆ, ਹਫਤੇ ਤੱਕ ਉਹਨੇ ਸਾਰੇ ਆਪਸ 'ਚ ਆਦਾਨ ਪ੍ਰਦਾਨ ਕਰ ਲੈਣਾ।
ਜੀ।
ਉਹ ਤੇਲ ਲੈਣਾ ਜੀ, ਰਾਤ ਨੂੰ ਸਿਰ ਤੇ ਝੱਸਣਾ ਪਿਆਰ ਨਾਲ, ਰੂਟਸ 'ਚ ਟਾਵਲ ਵਿਛਾਣਾ ਉੱਤੇ।
ਪਿੱਲੋ ਤੇ ਸੋ ਜਾਣਾ, ਸਵੇਰੇ ਉੱਠ ਕੇ ਆਰਾਮ ਨਾਲ ਧੋ ਦੇਣਾ ਤੇ ਕੋਈ ਸ਼ੈਂਪੂ ਇਹੋ ਜਿਹਾ ਨਹੀਂ ਵਰਤਣਾ ਖਤਰਨਾਕ।
ਜੀ।
ਜਿੰਨਾ ਜ਼ਿਆਦਾ ਮਾਈਲਡ ਸ਼ੈਂਪੂ ਮਿਲ ਜੇ, ਜਿੰਨਾ ਕਹਿੰਦੇ ਬੇਬੀ ਵਾਲਾ ਸ਼ੈਂਪੂ ਮਿਲ ਜੇ, ਜਿਹਦੇ ਵਿੱਚ ਕਾਸਟਿਕ ਨਾ ਹੋਵੇ, ਪੈਰਾਬੇਨ ਫ੍ਰੀ ਹੋਵੇ, ਓਨਾ ਵਧੀਆ, ਕਿਉਂਕਿ ਸ਼ੈਂਪੂ ਹੀ ਵਾਲਾਂ ਨੂੰ ਖਰਾਬ ਕਰੀ ਜਾਂਦਾ, ਉਹਨੂੰ ਨਹਾ ਲੈਣਾ।
ਅਤੇ ਵਾਲਾਂ ਨੂੰ ਧੋਣ ਵਾਸਤੇ ਮਤਲਬ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਮੇਨ ਵਰਤਣੀਆਂ ਚਾਹੀਦੀਆਂ ਨੇ? ਜਿਵੇਂ ਆਪਾਂ ਪਹਿਲਾਂ ਚੱਲਦਾ ਸੀ ਆਪਣੇ ਦੇਸ਼ 'ਚ ਕਲਚਰ ਸੀ ਕਿ ਦਹੀਂ ਅਤੇ ਲੱਸੀ ਨਾਲ ਨਹਾਉਂਦੇ ਸੀ, ਹੁਣ ਚੀਜ਼ਾਂ ਉਹ ਚਲੋ ਬਹੁਤ ਘੱਟ ਪੋਸੀਬਲ ਨੇ, ਲੋਕ ਨੇ ਜਿਹੜੇ ਉਹ ਇਸ ਚੀਜ਼ ਤੋਂ ਕਾਣਤ ਵੀ ਅੱਜ ਕੱਲ੍ਹ ਮੰਨਦੇ ਹੋਣਗੇ।
ਬਹੁਤ ਸਿੰਪਲ ਇਲਾਜ ਹੈ ਜੀ। ਅਗਰ ਤੁਹਾਨੂੰ ਸ਼ੈਂਪੂ ਘਰ ਬਣਾਉਣਾ, ਮੈਂ ਤਾਂ ਇਹ ਕਰੂੰਗਾ ਜੀ, ਮੈਂ ਦੋ ਚਮਚ ਸੇਬ ਦਾ ਸਿਰਕਾ ਵਿੱਚ ਖਾਸਰਾ ਨਿੰਬੂ ਨਿਚੋੜ ਦੂੰਗਾ।
ਜੀ। ਜੀ।
ਇਹ ਦੋਨੋਂ ਕੀ ਹੈ, ਫੈਟ ਨੂੰ ਕੱਟਦੇ ਨੇ।
ਜੀ।
ਵਾਲਾਂ 'ਚ ਧੋਨੇ ਕਿਉਂ ਆਪਾਂ ਫੈਟ? ਕਿਉਂਕਿ ਆਇਲ ਆ ਜਾਂਦਾ।
ਜੀ।
ਆਰਾਮ ਨਾਲ ਨਹਾਉਣ ਤੋਂ ਪਹਿਲਾਂ ਝੱਸ ਲੈਣਾ, ਥੋੜ੍ਹਾ ਪਾਣੀ ਪਾ ਕੇ ਮਗਰ, ਕਿਉਂਕਿ ਐਪਲ ਸਾਈਡਰ ਥੋੜ੍ਹਾ ਤਿੱਖਾ ਹੁੰਦਾ, ਇਹ ਪਾਣੀ ਪਾ ਕੇ ਇਹਨੂੰ ਝੱਸੀ ਜਾਣਾ, ਇਹਨੂੰ ਮਿਕਸ ਕਰਕੇ ਰੱਖ ਲੈਣਾ, ਅੱਧਾ ਘੰਟਾ ਛੱਡ ਦਿਓ।
ਜੀ। ਜੀ। ਜੀ।
ਸਿੰਪਲ ਪਾਣੀ ਨਾਲ ਵਾਲ ਧੋ ਦਿਓ।
ਜੀ।
ਤੁਸੀਂ ਕਹੋਗੇ ਵਾਹ ਜੀ ਵਾਹ, ਇੰਨੇ ਸਿਲਕੀ ਵਾਲ ਜ਼ਿੰਦਗੀ 'ਚ ਨਹੀਂ ਸੀ ਕਦੇ।
ਜੀ।
ਜਿਹਦੇ ਸਿੱਕਰੀ ਹੁੰਦੀ ਹੈ, ਅਸੀਂ ਉਹਨੂੰ ਕਹਿੰਦੇ ਹਾਂ ਸਿੱਧਾ ਨਿੰਬੂ ਵਰਤ ਐ ਲਾ ਦੇ। ਜਿਹੜਾ ਸਕਲ ਹੈ ਨਾ, ਇਹਦੀ ਪੀ ਐਚ ਥੋੜ੍ਹੀ ਐਸਿਡਿਕ ਹੁੰਦੀ ਹੈ।
ਜੀ।
ਨਿੰਬੂ ਤੇ ਐਪਲ ਸਾਈਡਰ ਥੋੜ੍ਹੇ ਐਸਿਡਿਕ ਹੈ, ਉਹਨੂੰ ਹੈਲਪ ਹੀ ਕਰਦੇ ਨੇ।
ਜੀ।
ਸ਼ੈਂਪੂ ਉਲਟਾ ਕਰ ਦਿੰਦੇ ਹਾਂ, ਇਹਦੀ ਪੀ ਐਚ ਨੂੰ ਬੈਲੈਂਸ ਕਰਕੇ ਨੀਚੇ ਲਿਆ ਦਿੰਦੇ ਹਾਂ, ਤਾਂ ਉਹ ਗਲਤ ਹੈ।
ਜੀ। ਅਤੇ ਇੱਕ ਚੀਜ਼ ਹੋਰ ਹੈ ਕਿ ਅੱਜ ਮਾਰਕੀਟ 'ਚ ਬੜਾ ਕੁਛ ਚੱਲਦਾ ਏ ਵੀ ਇਹ ਤੇਲ ਲਾਓ, ਇਹ ਚੀਜ਼ ਸਾਡੀ ਵਰਤੋ, ਤੁਹਾਡੇ ਜਿਹੜੇ ਵਾਲ ਝੜੇ ਹੋਏ ਨੇ ਉਹ ਪੂਰੇ ਹੋ ਜਾਣਗੇ। ਲੋਕ ਪਾਗਲ ਹੋ ਜਾਂਦੇ ਨੇ ਤੇਲ ਲਾ ਲਾ ਕੇ, ਰਿਜ਼ਲਟ ਸਭ ਨੂੰ ਪਤਾ ਹੀ ਨੇ।
ਹਾਂਜੀ, ਸਭ ਤੋਂ ਬੜਾ ਝੂਠਾ ਬਿਜ਼ਨਸ ਹੈ, ਕਿਹਾ ਤਾਂ ਹੈ ਤੁਹਾਨੇ।
ਜੀ।
ਹੁਣ ਦੂਜਾ ਇਲਾਜ ਵੀ ਦੱਸ ਦਿੰਦਾ ਇੱਕ, ਹੈ ਨਾ, ਉਹ ਵੀ ਸਿਰ ਦੇ ਲਈ ਹੈ।
ਜੀ।
ਉਹ ਤੁਸੀਂ ਕਹੋਗੇ ਯਾਰ ਇਹ ਤਾਂ ਸਮਝ ਨਹੀਂ ਆਉਂਦਾ ਕਿ ਇਲਾਜ ਸੱਚਾ ਹੋ ਸਕਦਾ।
ਜੀ।
ਪਿਆਜ਼ ਨੂੰ ਨਾ ਬਲੈਂਡਰ 'ਚ ਪਾਉਣਾ, ਉਹਨੂੰ ਜਮੀ ਜੂਸ ਕੱਢ ਦੇਣਾ ਉਹਦਾ, ਉਹਨੂੰ ਬੈਠ ਲੈ ਲੈਣਾ, ਚੀਜ਼ ਕਲੋਥ ਨਹੀਂ ਹੁੰਦਾ ਆਪਣਾ ਜਿਹੜਾ ਮਲਮਲ ਦਾ ਕੱਪੜਾ, ਉਹ 'ਚ ਪਾ ਕੇ ਉਹਨੂੰ ਸਕੁਈਜ਼ ਕਰਕੇ ਉਹਦਾ ਜੂਸ ਲੈ ਲੈਣਾ।
ਜੀ। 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 ਜੀ।
Half cup, quarter of a cup, one fourth cup, ਇੱਕ ਚੌਥਾਈ ਕੱਪ, ਬਾਕੀ ਸਾਰੇ 'ਚ ਉਸ 'ਚ ਪਾਣੀ ਡਿਲਿਊਟ ਕਰ ਲੈਣਾ।
ਜੀ।
ਇਹਨੂੰ ਜਿਵੇਂ ਆਪਾਂ ਤੇਲ ਹੀ ਲੈਂਦੇ ਸੀ ਬਚਪਨ 'ਚ, ਸਿਰ 'ਤੇ ਲਾ ਕੇ ਪੂਰੇ ਤੀਹ ਮਿੰਟ ਗਿਣਨੇ ਆ, ਤੀਹ ਮਿੰਟ ਬਾਅਦ ਸਿਰ ਧੋ ਦਿਓ।
ਜੀ। ਜੀ।
ਤੁਸੀਂ ਕਹੋਗੇ ਵਾਲ ਬੱਲੇ ਬੱਲੇ।
ਜੀ।
ਜੇ ਇਹਦਾ ਇੱਕ ਫਰਮੈਂਟਡ ਉਹ ਵੀ ਆਉਂਦੀ ਹੈ, ਸਾਡਾ ਅਲੱਗ ਪੂਰਾ ਇੱਕ ਰੈਸਪੀ ਹੈ, ਇਹ ਸ਼ਹਿਦ ਪਾ ਕੇ ਇਹਨੂੰ ਫਰਮੈਂਟ ਕਰਕੇ, ਮਗਰ ਇਹ ਸਭ ਤੋਂ ਸਿੰਪਲ ਹੈ।
ਜੀ।
ਜਿਵੇਂ ਵਨ ਫੋਰਥ ਕੱਪ ਪਿਆਜ਼ ਦਾ ਜੂਸ ਵਿੱਚ ਤਿੰਨ ਚੌਥਾਈ ਪਾਣੀ, ਉਹ ਝੱਸਣਾ, ਅੱਧਾ ਘੰਟਾ ਛੱਡਣਾ।
ਜੀ। ਜੀ।
ਤੁਸੀਂ ਹਫ਼ਤੇ 'ਚ ਦੋ ਵਾਰੀ ਕਰਨ ਲੱਗ ਜਾਓ ਜੀ, ਧੌਲੇ ਤੇ ਵਾਲ ਝੜਨ ਦੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ।
ਜੀ। ਅਤੇ ਹੁਣ ਆਪਾਂ ਸਕਿੰਨ 'ਤੇ ਆਉਂਦੇ ਹਾਂ, ਲੇਡੀਜ਼ ਖਾਸ ਕਰਕੇ ਕੋਈ ਕਹੂ ਮੇਰੀ ਸਕਿੰਨ ਖੁਸ਼ਕ ਆ, ਮੇਰੀ ਸਕਿੰਨ ਡਰਾਈ ਆ, ਅਤੇ ਕਿਸੇ ਨੂੰ ਪਿੰਪਲਸ ਦੀ ਪ੍ਰੋਬਲਮ ਹੋ ਗਈ ਜਾਂ ਜਿਹੜੀਆਂ ਛਾਈਆਂ ਵਗੈਰਾ ਹੋ ਗਈਆਂ, ਇਸ ਤਰ੍ਹਾਂ ਦੀਆਂ ਬੜੀਆਂ ਸਮੱਸਿਆਵਾਂ ਆਉਂਦੀਆਂ ਨੇ। ਲੇਡੀਜ਼ ਦੇ ਤਾਂ ਪ੍ਰੋਡਕਟ ਵੀ ਹਜ਼ਾਰਾਂ 'ਚ ਆਉਂਦੇ ਨੇ, ਪਤਾ ਨਹੀਂ ਕੀ ਕੁਛ ਟਰੋਲ ਬਣਦੇ ਨੇ ਅੱਜ ਕੱਲ੍ਹ ਵੀ ਲਾਉਂਦੀਆਂ ਨੇ ਚਿਹਰਿਆਂ 'ਤੇ, ਅਤੇ ਉਹ ਫਿਰ ਹੱਲ ਨੇ ਜਿਹੜੇ ਉਹ ਨਹੀਂ ਹੁੰਦੇ। ਕਈ ਵਾਰ ਡਾਕਟਰਾਂ ਕੋਲ ਵੀ ਜਾਣਾ ਪੈਂਦਾ ਏ, ਟਰੀਟਮੈਂਟ ਨੇ ਜਿਹੜੇ ਉਹ ਮੈਡੀਕਲ ਵੀ ਕਰਵਾਉਣੇ ਪੈਂਦੇ ਨੇ। ਕਈਆਂ ਦੇ ਚਿਹਰੇ ਨੇ ਜਿਹੜੇ ਉਹ ਪੂਰੇ ਹੀ ਫਿਣਸੀਆਂ ਦੇ ਨਾਲ ਜਾਂ ਫਿਰ ਨਿਸ਼ਾਨਾਂ ਦੇ ਨਾਲ ਭਰ ਜਾਂਦੇ ਨੇ, ਤਾਂ ਇਹ ਸਮੱਸਿਆਵਾਂ ਦਾ ਕਾਰਨ ਕੀ ਆ?
ਦੇਖੋ, ਇਹ ਗੁੱਥੀ ਦਾ ਜਵਾਬ ਤੁਹਾਡੇ ਪਹਿਲੇ ਚਾਰ ਲਾਈਨਾਂ 'ਚ ਹੈ।
ਜੀ।
ਲੇਡੀਜ਼ ਇਹ ਮੇਲ ਨੂੰ ਕਿਉਂ ਨਹੀਂ ਹੁੰਦੇ?
ਜੀ। ਜੀ।
ਸੇਮ ਪ੍ਰੋਬਲਮ ਕਦੇ ਮੇਲ ਨੇ, ਮੈਂ ਕਹਿੰਦਾ ਅੱਜ ਦੇ ਮੁੰਡੇ ਤਾਂ ਫੇਰ ਥੋੜੇ ਖਰਾਬ ਹੋ ਗਏ, ਮੇਰੀ ਉਮਰ 'ਚ ਤਾਂ ਅਸੀਂ ਜ਼ਿੰਦਗੀ 'ਚ ਮੂੰਹ ਤੇ ਕੁਝ ਨਹੀਂ ਲਾਇਆ ਤੇ ਸਕਿਨ ਬੱਲੇ ਬੱਲੇ ਆ।
ਉਹ ਆਪਣਾ ਇੱਕ ਹੋਰ ਵੀ ਨਾ ਜੋ ਜਿਹਾ ਹੁੰਦਾ, ਜਿਵੇਂ ਲੇਡੀਜ਼ ਵਾਲਾਂ ਵਾਸਤੇ ਅਲੱਗ ਚੀਜ਼ ਅਤੇ ਫੇਸ ਵਾਸਤੇ ਅਲੱਗ, ਬਾਡੀ ਵਾਸਤੇ ਅਲੱਗ। ਆਪਣੇ ਸੀਗੇ ਜੀ ਇੱਕੋ ਹੁੰਦਾ, ਚਾਹੇ ਸ਼ੈਂਪੂ ਹੋਵੇ ਚਾਹੇ ਸਾਬਣ ਹੋਵੇ, ਉਹਦੇ ਨਾਲ ਹੀ ਸਿਰ ਧੋ ਲੈਂਦੇ ਨੇ, ਉਹਦੇ ਨਾਲ ਹੀ ਨਹਾ ਲੈਂਦੇ ਨੇ।
ਹਾਂ।
ਬਸ।
ਹੁਣ ਤੁਹਾਡੇ ਕੁਐਸਚਨ ਦਾ ਆਨਸਰ ਦੇਣਾ।
ਜੀ।
ਇਹ ਲੇਡੀਜ਼ ਨੂੰ ਇਹ ਕਿਉਂ ਹੁੰਦੀ ਹੈ?
ਜੀ।
ਹਾਰਮੋਨਸ।
ਜੀ।
ਆਪਣੇ ਸਰੀਰ 'ਚ ਮੇਨ ਇੱਕੋ ਹਾਰਮੋਨ ਨਾਲ ਕੰਮ ਚੱਲੀ ਜਾਂਦਾ, ਟੈਸਟੋਸਟਰਨ ਨਾਲ ਮਰਦਾਂ 'ਚ। ਫੀਮੇਲ ਦਾ ਨਾ ਐਸਟ੍ਰੋਜਨ ਚਾਰ ਸਰਕਲ ਹੈ ਉਹਦੇ।
ਜੀ।
ਪ੍ਰੋਜੈਸਟਰੋਨ ਹੈ, ਐਸਟ੍ਰੋਜਨ ਹੈ, ਉਹਦੇ ਤਿੰਨ ਵਾਰੀ ਤਿੰਨ ਸਰਕਲ ਤੋਂ ਬਾਅਦ ਪੂਰਾ ਘੁੰਮਦਾ।
ਜੀ।
ਉਹ ਹਾਰਮੋਨ ਅਗਰ ਹਿੱਲ ਗਏ, ਫਿੰਸੀਆਂ, ਛਾਈਆਂ, ਡਰਾਈ ਸਕਿਨ ਜਾਂ ਆਇਲੀ ਸਕਿਨ, ਬਹੁਤ ਕੁਝ ਬਣ ਜਾਂਦਾ।
ਜੀ।
ਤਾਂ ਹੀ ਇਹ ਬਿਜ਼ਨਸ ਦੇਖਿਆ ਜਾਏ ਤਾਂ ਲੇਡੀਜ਼ ਨੂੰ ਹੀ ਫੋਕਸ ਕਰਦਾ ਹੈ, ਮੇਲਸ ਨੂੰ ਤਾਂ ਮਾੜੀ ਮੋਟੀ ਕਦੀ ਵੀਡੀਓ ਆਉਂਦੀ ਹੈ ਕਦੇ, ਸਾਰੇ ਉਧਰ ਨੂੰ ਹੈ, ਕਿਉਂਕਿ ਪ੍ਰੋਬਲਮ ਉਹਨਾਂ ਨੂੰ ਹੈ।
ਜੀ। ਜੀ।
ਹੁਣ ਜੇ ਤੁਸੀਂ ਅੰਦਰੋਂ ਉਰੋਂ ਦੀ ਠੀਕ ਨਹੀਂ ਹੋ, ਉਰੇ ਜੋ ਮਰਜ਼ੀ ਕਰ ਲਓ, ਜੇ ਤੁਹਾਡਾ ਐਸਟ੍ਰੋਜਨ ਵਧਿਆ ਹੋਇਆ ਨਾ, ਤੁਹਾਡੇ ਫਿੰਸੀਆਂ ਹੋਣਗੀਆਂ।
ਜੀ। ਜੀ। ਜੀ।
ਹੁਣ ਕਈ ਲੇਡੀਜ਼ ਦੀ ਇੱਕ ਓਵਰੀ ਖਰਾਬ ਹੁੰਦੀ ਹੈ, ਇੱਕ ਠੀਕ ਹੁੰਦੀ ਹੈ, ਉਹਨੂੰ ਪਤਾ ਹੀ ਨਹੀਂ ਹੁੰਦਾ।
ਜੀ।
ਮੈਂ ਤਾਂ ਇੱਕ ਸਿੰਪਲ ਦਾ ਤਰੀਕਾ ਦੱਸਦਾ, ਮੂੰਹ ਦੇ ਸੈਂਟਰ ਤੇ ਲਾਈਨ ਖਿੱਚ ਲੈਣੀ ਹੈ ਜੀ।
ਜੀ।
ਤੁਹਾਡੇ ਫਿੰਸੀ ਕਿਹੜੇ ਪਾਸੇ ਹੁੰਦੀ ਹੈ, ਹੈਰਾਨ ਹੋ ਜਾਓਗੇ।
ਜੀ।
ਜੇ ਤੁਹਾਡੇ ਫਿੰਸੀ ਖੱਬੇ, ਇੰਨੀ ਕੁ ਵੀ ਖੱਬੇ ਨਾ ਉਰੇ ਹੈ, ਤੁਹਾਡੀ ਸੱਜੀ ਓਵਰੀ ਖਰਾਬ ਹੈ।
ਜੀ।
ਇੰਨਾ ਸਿੰਪਲ ਹੈ। ਜੇ ਤੁਹਾਡੇ ਫਿੰਸੀ ਸਿਰਫ ਸੱਜੇ ਪਾਸੇ ਹੁੰਦੀ ਹੈ, ਤੁਹਾਡੀ ਖੱਬੀ ਓਵਰੀ ਖਰਾਬ ਹੈ, ਕਿਉਂਕਿ ਫੀਮੇਲ ਓਵਰੀ ਹਰ ਮਹੀਨੇ ਦੋਨੋਂ ਨਹੀਂ ਕੰਮ ਕਰਦੀਆਂ, ਇਹ ਵੀ ਸਾਈਕਲ ਕਰਦੀਆਂ, ਸਭ ਕੁਝ ਸਾਈਕਲ ਹੈ।
ਜੀ।
Female body is about cycle. ਅਗਰ ਤੁਸੀਂ ਫੀਮੇਲ ਬਾਡੀ ਸਮਝ ਆ ਜੀ, ਮੈਂ ਕਹਿੰਦਾ, ਕਹਿੰਦੇ ਨਹੀਂ ਕਿ ਜਨਾਨੀ ਨੂੰ ਕੋਈ ਨਹੀਂ ਸਮਝ ਸਕਿਆ, ਉਹ ਬਹੁਤ ਈਜ਼ੀ ਆ।
ਜੀ।
ਹਾਰਮੋਨਸ ਦਾ ਇੱਕ ਸਾਈਕਲ ਸਮਝ ਲਓ।
ਜੀ।
ਬੜੇ ਬੜੇ ਮਰਦ ਕਹਿੰਦੇ ਯਾਰ ਇਹਦੇ ਮੂਹਰੇ ਨਹੀਂ ਬੋਲਣਾ, ਇਹ ਤਾਂ ਗੁੱਸੇ ਰਹਿੰਦੀ ਹੈ। ਉਹ ਗੁੱਸੇ ਨਹੀਂ, ਉਹਦੇ ਹਾਰਮੋਨਸ ਖਰਾਬ ਨੇ।
ਜੀ।
ਹੈਨਾ? ਇਹ ਬੜਾ ਬੜਾ ਚੱਕਰ ਹੈ ਕਿ ਮੈਂ ਹਮੇਸ਼ਾ ਗਲਤ ਹਾਂ ਜੀ, ਇਹ ਤਾਂ ਹਮੇਸ਼ਾ ਠੀਕ ਹੈ। ਉਹ ਖਿਜੀ ਮਚੀ ਕਿਉਂ ਪਈ ਹੈ? ਉਹਦੇ ਪਿੱਛੇ ਕਾਰਨ ਹੈ ਉਹਦੇ ਹਾਰਮੋਨਸ ਖਰਾਬ ਹੈ। ਉਹ ਹਾਰਮੋਨਸ ਕਿਉਂ ਖਰਾਬ ਹੈ, ਉੱਥੇ ਤੱਕ ਤਾਂ ਪਹੁੰਚਦੇ ਨਹੀਂ।
ਜੀ।
ਹਜੇ ਤੱਕ ਤਾਂ ਇਹੀ ਨਹੀਂ ਪਤਾ ਕਿ ਹਾਰਮੋਨਸ ਖਰਾਬ ਹੈ। ਫਿਰ ਮਾੜਾ ਮੋਟਾ ਕੋਈ ਕਹਿੰਦਾ ਜੀ ਹਾਰਮੋਨਲ ਇੰਬੈਲੈਂਸ ਹੈ, ਤੁਸੀਂ ਇਹ ਖਾਣਾ ਸ਼ੁਰੂ ਕਰ ਦਿਓ, ਉਹ ਖਾਣਾ ਸ਼ੁਰੂ ਕਰ ਦਿਓ। ਨਹੀਂ, ਜਦੋਂ ਆਪਾਂ ਨੇ ਹਾਰਮੋਨ ਫਿਕਸ ਕਰਨੇ ਆ, ਓਵਰਆਲ ਫਿਕਸ ਕਰਨੇ ਆ।
ਜੀ।
ਸਾਡੇ ਕੋਲ ਪੀਸੀਓਡੀ ਦਾ ਜੀ, ਫਾਈਬਰੋਇਡ ਦਾ ਜਾਂ ਫਿਰ ਬ੍ਰੈਸਟ ਸਿਸਟ ਦਾ ਕੇਸ ਆ ਜਾਂਦਾ ਹੈ।
ਜੀ।
ਅਸੀਂ ਉਹਨੂੰ ਕਹਿੰਦੇ ਹਾਂ ਤੁਹਾਡਾ ਸਾਨੂੰ ਇੱਕੋ ਚੀਜ਼ ਪਤਾ ਸੀ, ਬਿਮਾਰੀ ਤਾਂ ਠੀਕ ਕਰਦੇ ਨਹੀਂ, ਅਸੀਂ ਤੁਹਾਡੇ ਹਾਰਮੋਨਸ ਦੇ ਪਿੱਛੇ ਕੀ ਕਰ ਰਹੇ, ਉਹਨੂੰ ਠੀਕ ਕਰਨਾ ਹੈ।
ਜੀ।
ਤਿੰਨ ਮਹੀਨੇ ਬਾਅਦ ਪ੍ਰੋਬਲਮ ਖਤਮ।
ਜੀ
ਕਿਉਂ? ਹਾਰਮੋਨ ਸਮਝ ਰਹੇ ਹਾਂ ਬਸ।
ਜੀ। ਆਪਾਂ ਜੇ ਗੱਲ ਕਰੀਏ ਸਕਿਨ ਨੂੰ ਲੈ ਕੇ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਮਾਰਕੀਟ ਦੇ ਵਿੱਚ ਵਿਕਦੀਆਂ ਨੇ। ਧੁੱਪੇ ਜਾਣਾ ਜੀ ਤਾਂ ਕਰੀਮ ਲਾ ਕੇ ਜਾਓ, ਠੀਕ ਹੈ ਜੀ, ਸਰਦੀਆਂ ਆ ਗਈਆਂ ਤਾਂ ਆਹ ਚੀਜ਼ ਲਾਓ, ਗਰਮੀ ਆ ਗਈਆਂ ਤਾਂ ਆਹ ਚੀਜ਼ ਲਾਓ, ਅਤੇ ਹੈ ਨਾ ਬਾਡੀ ਵਾਸਤੇ ਅਲੱਗ, ਚਿਹਰੇ ਵਾਸਤੇ ਅਲੱਗ। ਅਤੇ ਇੱਕ ਤਾਂ ਤੁਸੀਂ ਚਲੋ ਦੱਸਿਆ, ਇਹਨਾਂ ਦੇ ਕੋਈ ਸਾਈਡ ਇਫੈਕਟ ਵੀ ਹੁੰਦੇ ਨੇ ਹੋਰ ਆਹ ਚੀਜ਼ਾਂ ਦੇ, ਜੇ ਜਿਹੜੇ ਤੁਸੀਂ ਪਹਿਲਾਂ ਦੱਸੇ ਨੇ ਉਹਨਾਂ ਤੋਂ ਇਲਾਵਾ?
ਹਾਂਜੀ, ਦੇਖੋ ਜੀ, ਪਹਿਲਾ ਸਾਈਡ ਇਫੈਕਟ ਇਹ ਹੈ, ਹਰ ਇੱਕ ਚੀਜ਼ ਦੇ ਵਿੱਚ ਇੱਕ ਸਟੇਬਲਾਈਜ਼ਰ ਪੈਂਦਾ ਤਾਂ ਕਿ ਕੋਈ ਵੀ ਚੀਜ਼ ਗਿੱਲੀ 'ਚ ਉੱਲੀ ਲੈ ਜਾਂਦੀ ਹੈ, ਮੰਨੋ ਕਿ ਨਹੀਂ?
ਜੀ। ਜੀ।
ਮਗਰ ਟੁੱਥਪੇਸਟ ਦੇ ਵਿੱਚ, ਉਹ ਪੇਸਟ ਦੇ ਵਿੱਚ ਉਹਨੂੰ ਉੱਲੀ ਕਿਉਂ ਨਹੀਂ ਲੱਗਦੀ?
ਜੀ।
ਉਹ 'ਚ ਇੱਕ ਇਹੋ ਜਿਹਾ ਸਟੇਬਲਾਈਜ਼ਰ ਪਾਉਣਾ ਪੈਂਦਾ ਜਿਹਨੂੰ ਤੁਸੀਂ ਪ੍ਰੀਜ਼ਰਵੇਟਿਵ ਕਹੋਗੇ ਕਿ ਉਹ 'ਤੇ ਉੱਲੀ ਨਾ ਲੱਗੇ।
ਜੀ। ਜੀ।
ਉਹ ਉੱਲੀ ਕਿਉਂ ਨਹੀਂ ਲੱਗ ਰਹੀ? ਉਹਦੇ ਚੀਜ਼ ਪਈ ਹੈ। ਹੁਣ ਉਹ ਉੱਲੀ ਨਾ ਲੱਗਣ ਵਾਲੀ ਚੀਜ਼ ਦਾ ਮਤਲਬ ਕੀ ਹੈ? ਉਹ ਪਿਓਰ ਕੈਮੀਕਲ ਹੈ, ਉਹ ਆਰਗੈਨਿਕ ਮੈਟਰ ਨੂੰ ਉਹਦੇ ਚੱਲਣ ਨਹੀਂ ਦੇਊਗਾ।
ਜੀ। ਜੀ।
ਸਕਿਨ ਆਪਣੀ ਆਰਗੈਨਿਕ ਹੈ, ਤੁਸੀਂ ਉਹਨੂੰ ਟਕ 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 ਸਾਰੀ ਸਕਿਨ ਉਹਨੂੰ ਪਹਿਲਾਂ ਅੰਦਰ ਜਾਏਗੀ, ਫਿਰ ਉਹ ਬਲੱਡ 'ਚ ਜਾਏਗੀ, ਫਿਰ ਲਿਵਰ ਉਹਨੂੰ ਡੀਟੌਕਸ ਕਰੇਗਾ।
ਜੀ। ਜੀ।
ਫਿਰ ਰੂਲ ਉਹੀ, ਜੋ ਚੀਜ਼ ਖਾ ਨਹੀਂ ਸਕਦੇ ਉਹ ਲਾ ਨਹੀਂ ਸਕਦੇ।
ਜੀ।
ਤਾਂ ਜਿੰਨੀਆਂ ਕਰੀਮਾਂ ਵਿਟਾਮਿਨ ਈ ਵਾਲੀ, ਨੱਬੇ ਪਰਸੈਂਟ ਤਾਂ ਸਟੀਰੋਇਡ ਹੀ ਪਾ ਦਿੰਦੇ ਜੀ।
ਜੀ।
ਸਟੀਰੋਇਡ ਸਿੱਧੀ, ਮੈਂ ਇਹੋ ਜਿਹਾ ਇਲਾਜ ਦੱਸੂਗਾ ਤੁਸੀਂ ਕਹੋਗੇ ਵਾਹ ਦਸ ਰੁਪਏ ਦਾ ਇਲਾਜ।
ਜੀ।
ਇੱਕ ਚਮਚ ਕੋਕੋਨਟ ਆਇਲ, ਇੱਕ ਚਮਚ ਕੈਸਟਰ ਆਇਲ, ਅਰੰਡੀ ਦਾ ਤੇਲ, ਦੋਨੋਂ ਮਿਕਸ ਕਰਕੇ ਨਾ ਇੱਕ ਬੋਤਲ 'ਚ ਰੱਖ ਲੈਣੇ ਆ।
ਜੀ। ਜੀ।
ਰਾਤ ਨੂੰ ਸੌਣ ਲੱਗੇ ਚਾਰ ਬੂੰਦਾਂ, ਚਾਰ ਮੈਕਸਿਮਮ, ਟਿਕ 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 ਉਹਨੂੰ ਮੰਨ ਲਿਆ, ਉਹ ਬਹੁਤ ਫੈਲਦਾ ਕੈਸਟਰ ਆਇਲ। ਪਿਆਰ ਨਾਲ, ਬਹੁਤ ਪਿਆਰ ਨਾਲ ਮੂੰਹ ਨੂੰ ਉੱਪਰ ਨੂੰ ਕਹਿੰਦੇ ਮੋਸ਼ਨ ਉੱਪਰ ਨੂੰ ਕਰੀਦਾ ਜੀ, ਉਵੇਂ ਕਰ ਲਿਓ, ਲਾ ਕੇ ਸੋ ਗਏ, ਸਵੇਰੇ ਉੱਠ ਕੇ ਮੂੰਹ ਧੋ ਲੈਣਾ।
ਤਾਂ ਸਕਿਨ ਨਾਲ ਜੁੜਿਆ ਆਖਰੀ ਸਵਾਲ ਮੈਂ ਪੁੱਛਦਾ ਕਿ ਮੇਲ ਹੋਵੇ ਚਾਹੇ ਫੀਮੇਲ ਹੋਵੇ, ਸਕਿਨ ਨੂੰ ਕਿਹੜੀ ਚੀਜ਼, ਕਿਹੜਾ ਤੇਲ ਆ ਜਿਹੜਾ ਉਹ ਰੈਗੂਲਰ ਲਾਉਣਾ ਚਾਹੀਦਾ ਹੈ? ਗਰਮੀ ਦਾ ਮੌਸਮ ਵਾਸਤੇ ਕੀ ਆ, ਸਰਦੀ ਦੇ ਮੌਸਮ ਵਾਸਤੇ ਕੀ ਆ, ਜਿਹਨਾਂ ਚੀਜ਼ਾਂ ਦਾ ਕੋਈ ਨੁਕਸਾਨ ਨਹੀਂ, ਅਤੇ ਆਹ ਕਰੀਮਾਂ ਵਗੈਰਾ ਤੋਂ ਅਗਰ ਕੋਈ ਖਹਿੜਾ ਛਡਾਉਣਾ ਚਾਹੁੰਦਾ ਹੈ ਤਾਂ ਉਸਨੂੰ ਕੀ ਵਰਤਣਾ ਚਾਹੀਦਾ?
ਗਰਮੀ ਲਈ ਬੈਸਟ ਸਕਿਨ ਨੂੰ ਜਿਹਨੂੰ ਕਹਿੰਦੇ ਟੈਨਿੰਗ ਤੋਂ ਬਚਣ ਲਈ ਨਿੰਬੂ, ਨਿੰਬੂ ਮਲ ਕੇ ਬਹਿ ਜਾਓ, ਪੰਦਰਾਂ ਮਿੰਟ ਬਾਅਦ ਆਇਲ ਵੀ ਚੱਕ ਦੂਗਾ ਤੇ ਟੈਨਿੰਗ ਚੱਕ ਦੂਗਾ।
ਜੀ। ਜੀ।
ਧੁੱਪ ਜ਼ਰੂਰ ਲੈਣੀ ਹੈ। ਮੈਂ ਸਮਝਦਾ ਧੁੱਪ ਤੋਂ ਤੁਸੀਂ ਬਹੁਤ ਡਰਦੇ ਹੋ, ਤੁਹਾਡਾ ਸਭ ਤੋਂ ਪਹਿਲਾ ਦੋਸਤ ਧੁੱਪ ਹੈ, ਵਿਟਾਮਿਨ ਡੀ ਹੈ ਉਹਦੇ 'ਚ, ਉਹ ਲਿਵਰ ਨੂੰ ਤੰਦਰੁਸਤ ਕਰਦਾ।
ਜੀ। ਜੀ।
ਕੋਕੋਨਟ ਆਇਲ, ਕੈਸਟਰ ਆਇਲ ਅੰਮ੍ਰਿਤ ਹੈ। ਜੇ ਤੁਹਾਡੇ ਫਿੰਸੀਆਂ ਹੁੰਦੀਆਂ, ਇੱਕ ਚਮਚ ਐਪਲ ਸਾਈਡਰ ਵਿਨੇਗਰ ਇੱਕ ਗਲਾਸ ਪਾਣੀ 'ਚ ਮਿਕਸ ਕਰਕੇ ਕੱਚ ਦੀ ਬੋਤਲ 'ਚ ਰੱਖ ਲਿਓ। ਹਰ ਰੋਜ਼ ਜਿਵੇਂ ਤੁਸੀਂ ਆਪਣੀ ਕਰੀਮਾਂ ਵਰਤਦੇ ਹੋ, ਕਾਟਨ 'ਤੇ ਲਾਣੀ ਆ ਉਹ, ਉਹਨੂੰ ਮੂੰਹ ਸਾਫ਼ ਕਰ ਲੈਣਾ ਦਿਨ 'ਚ ਤਿੰਨ ਵਾਰੀ, ਤੁਹਾਡੀ ਫਿੰਸੀਆਂ ਭੱਜ ਜਾਣਗੀਆਂ, ਸਿੰਪਲ।
ਜੀ। ਅਤੇ ਹੁਣ ਆਉਂਦੇ ਹਾਂ ਦੰਦਾਂ 'ਤੇ।
ਹਾਂਜੀ,
ਦੰਦਾਂ ਦੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਜਿਵੇਂ ਤੁਸੀਂ ਦੱਸਿਆ ਕਿ ਲੋਕ ਜ਼ਿਆਦਾ ਵਾਈਟ ਦਿਖਾਉਣਾ ਚਾਹੁੰਦੇ ਨੇ ਦੰਦਾਂ ਨੂੰ, ਉਹ ਹੋ ਗਿਆ ਵੀ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟ ਲਾਉਂਦੇ ਨੇ। ਇੱਕ ਚੀਜ਼ ਹੁੰਦਾ ਨਾ ਵੀ ਗਰਮ ਠੰਡਾ ਖਾ ਲਿਆ, ਕੈਵਿਟੀ ਹੋ ਗਈ, ਤਾਂ ਟੁੱਥਪੇਸਟ ਨੇ ਜਿਹੜੇ ਉਹ ਬੜੇ ਤਰ੍ਹਾਂ ਦੇ ਬਾਜ਼ਾਰ ਦੇ ਵਿੱਚ ਮਿਲਦੇ ਨੇ। ਇੱਕ ਤਾਂ ਚਲੋ ਚੀਜ਼ਾਂ ਉਹ ਹੁੰਦੀਆਂ ਨੇ ਕਿ ਮੈਡੀਕਲ ਟਰੀਟਮੈਂਟ ਰਾਹੀਂ ਇਲਾਜ ਹੁੰਦਾ ਹੈ, ਕੁਝ ਚੀਜ਼ਾਂ ਨੇ ਜਿਹੜੀਆਂ ਉਹ ਵੈਸੇ ਹੀ ਨੇ, ਜਿਵੇਂ ਪਹਿਲਾਂ ਆਪਣੇ ਬਜ਼ੁਰਗਾਂ ਦੇ ਦੰਦ ਬੜੇ ਮਜ਼ਬੂਤ ਸੀ, ਅੱਜ ਕੱਲ੍ਹ ਹੋ ਜਾਂਦਾ ਕਿ ਵੀ ਉਮਰ ਹੋਈ ਤੀਹ ਕੁ ਸਾਲ ਟੱਪੇ, ਜਾੜਾਂ ਦੀ ਸਮੱਸਿਆ ਆਉਣ ਲੱਗ ਗਈ।
ਦੇਖੋ ਜੀ ਕੀ ਹੋਇਆ, ਦੰਦਾਂ ਦੀ ਨਾ ਟਰੇਸ ਮਿਨਰਲਸ ਦੀ ਕਹਾਣੀ ਹੈ।
ਜੀ।
ਜਦੋਂ ਮਾਂ ਪ੍ਰੈਗਨੈਂਟ ਹੁੰਦੀ ਹੈ ਨਾ, ਅਗਰ ਉਹਦੇ ਟਰੇਸ ਮਿਨਰਲ ਡਾਊਨ ਨੇ, ਇੱਕ ਮਿਨਰਲ ਹੁੰਦੇ ਨੇ, ਇੱਕ ਟਰੇਸ ਮਿਨਰਲ ਹੁੰਦੇ, ਬਹੁਤ ਘੱਟ ਕੁਆਂਟੀਟੀ ਚਾਹੀਦੇ ਹੁੰਦੇ ਤਾਂ ਹੀ ਉਹਨੂੰ ਟਰੇਸ ਮਿਨਰਲਸ ਕਹਿੰਦੇ, ਮਗਰ ਉਹ ਚਾਹੀਦੇ ਆ।
ਜੀ। ਜੀ।
ਜਦੋਂ ਮਾਂ ਦੀ ਡਾਈਟ ਬਹੁਤ ਖਰਾਬ ਸੀ, ਬੱਚਾ ਦੰਦਾਂ ਦੀ ਪ੍ਰੋਬਲਮ ਨਾਲ ਜੰਮ ਰਿਹਾ। ਅੱਜ ਦੇ ਟਾਈਮ 'ਚ ਛੋਟੇ ਬੱਚੇ ਸਭ ਦੇ ਦੰਦਾਂ ਦੀ ਪ੍ਰੋਬਲਮ ਹੈ।
ਜੀ। ਜੀ।
ਤਾਂ ਪਹਿਲੀ ਗੱਲ, ਦੰਦ ਜਿਹੜੇ ਤੁਹਾਡੀ ਬਾਡੀ 'ਚ ਮਿਨਰਲਸ ਹੈ ਉਹ ਅੱਛੇ ਹੈ ਤਾਂ ਦੰਦ ਠੀਕ ਹੈ।
ਜੀ।
ਦੂਜੀ ਗੱਲ, ਪ੍ਰੋਡਕਟ ਬਹੁਤ ਗੰਦੇ ਆਉਂਦੇ ਆ, ਉਹ ਚਿੱਟੇ ਦੇ ਚੱਕਰ 'ਚ ਤੁਹਾਡੀ ਬਾਡੀ ਨੂੰ ਖਰਾਬ ਕਰ ਦਿੰਦੇ ਆ।
ਜੀ।
ਤੀਜੀ ਚੀਜ਼, ਆਪਣੇ ਟਾਈਮ 'ਚ ਨਾ ਆਪਾਂ ਚੀਜ਼ ਨੂੰ ਵਰਤਦੇ ਸੀਗੇ, ਹਾਰਡ ਚੀਜ਼, ਦਾਤਣ, ਗੰਨਾ, ਕੋਈ ਵੀ ਹਾਰਡ ਚੀਜ਼, ਇਹਦੇ ਮਸਲਸ ਦੀ ਵੀ ਐਕਸਰਸਾਈਜ਼ ਹੈ।
ਜੀ। ਜੀ।
ਹੁਣ ਤਾਂ ਅੱਜ ਦੇ ਟਾਈਮ ਤਾਂ ਹਰ ਇੱਕ ਚੀਜ਼ ਸੂਪ ਚਾਹੀਦਾ, ਪਾਈਪ ਨਾਲੇ ਪੀਤੀ ਜਾਵੇ।
ਜੀ।
ਜਾਂ ਤੁਸੀਂ ਨਹੀਂ ਵਰਤੋਗੇ ਨਾ,
ਹੁਣ ਤਾਂ ਫਰੂਟ ਖਾਣ ਦੀ ਜਗ੍ਹਾ ਵੀ ਸ਼ੇਕ ਪੀਣ ਲੱਗ ਗਏ।
ਹਾਂ, ਤਾਂ ਇਹ ਗਲਤ ਹੈ, ਇਹਨੂੰ ਵਰਤਣਾ ਹੈ। ਕੋਈ ਜਾਣ ਕੇ ਹੀ ਚੀਜ਼ ਲੱਭੋ ਜਿਹਨੂੰ ਤੁਹਾਨੂੰ ਚਾਬਣਾ ਪਵੇ ਚੱਜ ਨਾਲ, ਉਹ ਵੀ ਬਹੁਤ ਹਾਰਡ ਹੋਵੇ।
ਤੇ ਜੇ ਅਗਲਾ ਕਹੇ ਮੈਂ ਚਿੰਗਮ ਚੱਬਣੀ ਆ?
ਚਿਊਇੰਗਮ ਦੇਖੋ, ਉਹਦੇ ਉੱਪਰ ਚੱਕਰ ਹੈ, ਚਿਊਇੰਗਮ ਕਈ ਲੋਕ ਮਾੜੀ ਸਮਝਦੇ ਆ, ਚਿਊਇੰਗਮ ਦੇ ਵਿੱਚ ਨਾ ਗੰਦਾ ਚੀਨੀ ਆਉਂਦੀ ਹੈ, ਤਾਂ ਨਹੀਂ ਮੈਂ ਵਰਤਣ ਨੂੰ ਕਹਿੰਦਾ।
ਜੀ। ਜੀ।
ਤਾਂ ਮੈਂ ਤਾਂ ਕਹੂੰਗਾ ਜਾਣ ਕੇ ਕਿਤੋਂ ਨਿੰਮ ਦੀ ਦਾਤਣ ਆਪੇ ਲੱਭ ਲਓ, ਹਫ਼ਤੇ 'ਚ ਤਿੰਨ ਵਾਰੀ ਖਾ ਲਓ ਉਹਨੂੰ।
ਤੇ ਜਿਹੜੇ ਆਪਾਂ ਸਵੇਰੇ ਟੂਥ ਬਰਸ਼ ਵਰਤਦੇ ਹਾਂ, ਟੂਥਪੇਸਟ ਵਰਤਦੇ ਹਾਂ, ਉਹ ਚੀਜ਼ਾਂ ਦੇ ਫਾਇਦੇ ਨੇ, ਨੁਕਸਾਨ ਨੇ, ਕੀ ਆ?
ਦੇਖੋ, ਟੁੱਥਪੇਸਟ ਕਿੱਥੋਂ ਆਈ ਹੈ? ਅਗਰ ਚੀਨੀ ਹੈ, ਪਹਿਲੇ ਨੁਕਸਾਨ ਹੈ, ਉਹਦੇ 'ਚ ਪੈਰਾਬੇਨ ਹੈ, ਉਹ ਕੈਂਸਰਸ ਹੈ।
ਜੀ। ਜੀ। ਜੀ।
ਤਾਂ ਟੁੱਥਪੇਸਟ ਆਪਣੀ ਬਣਾਉਣੀ ਸਿੱਖ ਲਓ, ਬਹੁਤ ਸਿੰਪਲ ਹੈ ਜੀ, ਇੰਨੀ ਸਿੰਪਲ ਟੁੱਥਪੇਸਟ ਹੈ। ਹਲਦੀ, ਕੋਕੋਨਟ ਆਇਲ, ਵਿੱਚ ਕਹਿੰਦਾ ਟੀ ਟਰੀ ਆਇਲ, ਬਹੁਤ ਉਹਦਾ ਤੁਪਕੇ ਹੀ ਪੈਂਦੇ ਆ।
ਜੀ। ਜੀ।
ਅਗਰ ਤੁਸੀਂ ਉਹਨੂੰ ਮਿੱਠਾ ਕਰਨਾ, ਉਸ ਜ਼ਾਇਲੋਟੋਲ ਪੈ ਜਾਏਗੀ। ਤੁਸੀਂ ਆਪਣੀ ਟੁੱਥਪੇਸਟ ਬਣਾਓ, ਹਾਂ, ਬਰੱਸ਼ ਤਾਂ ਪੀਲਾ ਹੋ ਜਾਊਗਾ, ਦੰਦ ਚਮਕਦੇ ਰਹਿਣਗੇ।
ਜੀ।
ਜੇ ਤੁਹਾਨੂੰ ਦੰਦਾਂ ਦੀ ਪ੍ਰੋਬਲਮ ਹੈ, ਰਾਤ ਨੂੰ ਸੌਣ ਲੱਗੇ ਦੋ ਛੋਟੇ ਛੋਟੇ ਰੂਲ ਕਰਨੇ ਆ। ਆਇਲ ਪੁਲਿੰਗ ਬਹੁਤ ਮਸ਼ਹੂਰ ਹੈ, ਲੋਕਾਂ ਨੂੰ ਪਤਾ ਹੈ।
ਜੀ।
ਮੂੰਹ 'ਚ ਇੱਕ ਚਮਚ ਕੋਕੋਨਟ ਤੇਲ ਪਾਉਣਾ, ਪੰਦਰਾਂ ਮਿੰਟ ਕੁਝ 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 ਕਰੀ ਜਾਣਾ, ਪੰਦਰਾਂ ਮਿੰਟ ਬਾਅਦ ਉਹਨੂੰ ਗੇਰ ਦੇਣਾ।
ਜੀ। ਜੀ।
ਉਸ ਤੋਂ ਬਾਅਦ ਥੋੜ੍ਹਾ ਜਿਹਾ ਲੂਣ ਇੱਕ ਘੁੱਟ ਪਾਣੀ 'ਚ, ਜਿਵੇਂ ਦੋ ਚੁਟਕੀ ਲੂਣ, ਇੱਕ ਚੁਟਕੀ ਪਾਣੀ 'ਚ ਮੂੰਹ 'ਚ ਪਾ ਕੇ ਇੱਕ ਮਿੰਟ ਉਹਨੂੰ, ਕਿਉਂਕਿ ਜਦੋਂ ਆਇਲ ਪੁਲਿੰਗ ਕਰਦੇ ਨੇ ਕੈਮੀਕਲ ਮੂੰਹ 'ਚ ਆ ਜਾਂਦੇ ਆ, ਉਹ ਉਹਨੂੰ ਫਲੱਸ਼ ਕਰ ਦੂਗਾ।
ਜੀ।
ਐਵੇਂ ਸੋਣਾ ਸ਼ੁਰੂ ਕਰ ਦਿਓ ਜੀ, ਬੱਲੇ ਬੱਲੇ ਐਵੇਂ ਦੰਦ ਓਕੇ ਆ, ਕੋਈ ਲੋੜ ਨਹੀਂ।
ਜੀ।
ਜੇ ਤੁਹਾਡੇ ਦਰਦ ਹੈ, ਜਾੜ ਜੂੜ ਦੁਖਦੀ ਰਹਿੰਦੀ ਹੈ, ਜਾਂ ਕੋਈ ਇਨਫੈਕਸ਼ਨ ਹੋ ਗਈ ਹੈ, ਲੌਂਗ ਦਿਨ 'ਚ ਜਾਣ ਕੇ ਉਸ ਪਾਸੇ ਲੌਂਗ ਰੱਖ ਲਓ, ਜਾਂ ਫਟਕੜੀ ਵਾਲੇ ਪਾਣੀ ਦੇ ਗਰਾਰੇ ਨਹੀਂ, ਸਿਰਫ ਸਕੁਇਸ਼ਿੰਗ, ਗਰਦਨ ਤੋਂ ਨੀਚੇ ਨਹੀਂ ਜਾਣੀ ਚਾਹੀਦੀ।
ਜੀ। ਜੀ। ਗਰਾਰੇ। ਜੀ।
ਫਟਕੜੀ 'ਚ ਨਾ ਅਲੂਮ ਹੈ, ਅਲੂਮੀਨੀਅਮ ਦਾ ਪਾਰਟ ਹੈ ਉਸ 'ਚ, ਉਹ ਉਰੇ ਤੱਕ ਹੀ ਠੀਕ ਹੈ, ਅੰਦਰ ਨਹੀਂ ਜ਼ਿਆਦਾ ਲੈ ਜਾਣਾ ਉਹਨੂੰ।
ਜੀ। ਜੀ। ਜੀ।
ਅਸੀਂ ਇਹੋ ਜਿਹੇ ਇਹੋ ਜਿਹੇ ਦੋਸਤਾਂ ਦੀ ਮਦਦ ਕਰੀ ਹੈ ਕਿ ਲੋਕੀ ਡਾਕਟਰਾਂ ਦੇ ਬਾਹਰ ਸੀਗੇ ਜੀ, ਡਾਕਟਰ ਦਾ ਇਲਾਜ ਇਹੋ ਜਿਹਾ ਮਹਿੰਗਾ ਸੀ, ਅਸੀਂ ਸਿਰਫ ਫਟਕੜੀ ਦੇ ਦੋ ਵਾਰੀ ਸਕੁਇਸ਼ਿੰਗ ਕਰਾਈ, ਬੰਦਾ ਠੀਕ।
ਅੱਜ ਕੱਲ੍ਹ ਮਾਪੇ ਬੜਾ ਆਪਣੇ ਬੱਚਿਆਂ ਨੂੰ ਚਾਕਲੇਟ ਖਾ ਲਾ, ਆਈਸਕ੍ਰੀਮ ਖਾ ਲਾ, ਅਤੇ ਫਿਰ ਉਹਨਾਂ ਦੇ ਕੀੜੇ ਲੱਗ ਜਾਂਦੇ ਨੇ, ਦੰਦ ਭੁਰ ਜਾਂਦਾ। ਚਲੋ ਇੱਕ ਵਾਰ ਬੱਚੇ ਦੇ ਦੰਦ ਜਦੋਂ ਨਵੇਂ ਆ ਗਏ, ਉਸ ਤੋਂ ਬਾਅਦ ਵੀ ਉਹ ਸਮੱਸਿਆ ਉਹਨਾਂ ਦੇ ਰਹਿੰਦੀ ਹੈ ਅਤੇ ਸਾਰੀ ਜ਼ਿੰਦਗੀ ਜਾਂ ਤਾਂ ਫਿਰ ਦੰਦ 'ਚ ਕੀੜਾ ਰਹਿੰਦਾ ਏ ਜਾਂ ਫਿਰ ਦੰਦ ਕਢਾਉਣੇ ਪੈਂਦੇ ਨੇ, ਜਾੜ ਕਢਾਉਣੀ ਪੈਂਦੀ ਹੈ।
ਹੂੰ ਦੇਖੋ, ਲੌਜਿਕ ਸਮਝੋ, ਸਟੇਨਲੈਸ ਸਟੀਲ ਕਿੰਨਾ ਹਾਰਡ ਹੁੰਦਾ ਹੈ।
ਜੀ।
ਜਿਹੜਾ ਐਨੈਮਲ ਹੈ ਨਾ, ਇਹ ਸਟੇਨਲੈਸ ਸਟੀਲ ਤੋਂ ਵੀ ਹਾਰਡਰ ਹੈ।
ਜੀ।
ਲੋਕੀ ਹੈਰਾਨ ਹੋ ਜਾਂਦੇ ਆ, ਇੱਕ ਚੀਜ਼ ਨਹੀਂ ਸਹਿ ਸਕਦਾ ਵਿਚਾਰਾ, ਐਸਿਡ।
ਜੀ। ਜੀ।
ਜਦੋਂ ਨੂੰ ਐਸਿਡ ਲੱਗ ਗਿਆ, ਇਹ ਭੁਰ ਜਾਂਦਾ, ਫਿਰ ਆਪਣਾ ਦੰਦ ਜਿਹੜੀ ਮੇਨ ਹੱਡੀ ਐਕਸਪੋਜ਼ ਹੋ ਜਾਂਦੀ ਹੈ। ਦੰਦ ਬਹੁਤ ਸਿੰਪਲ, ਦੰਦ ਦੀ ਹੱਡੀ, ਉਹਦੇ ਉੱਪਰ ਰੱਬ ਨੇ ਨਾ ਇੱਕ ਐਨੈਮਲ ਦੀ ਬਹੁਤ ਸੋਲਿਡ ਕੋਟਿੰਗ ਦਿੱਤੀ ਹੋਈ ਹੈ, ਮਗਰ ਐਨੈਮਲ ਵਿਚਾਰਾ ਨਾ ਐਸਿਡ ਨੂੰ ਨਹੀਂ ਸਟੈਂਡ ਕਰ ਸਕਦਾ।
ਜੀ। ਜੀ।
ਹੁਣ ਹੁੰਦਾ ਕੀ ਹੈ, ਤੁਸੀਂ ਖਾਈ ਚੀਨੀ ਤੇ ਬਹਿ ਗਏ, ਉਹ ਚੀਨੀ ਜਿਹੜੀ ਮੂੰਹ 'ਚ ਰਹਿ ਗਈ, ਉਹ ਜਦ ਤੁਹਾਡੇ ਥੁੱਕ ਨਾਲ ਮਿਕਸ ਹੁੰਦੀ ਹੈ, ਕੈਮੀਕਲ ਰਿਐਕਸ਼ਨ, ਇੱਕ ਐਸਿਡ ਬਣਦਾ, ਉਹ ਤੁਹਾਡਾ ਐਨੈਮਲ ਖੋਰ ਦਿੰਦਾ, ਫੇਰ ਲੱਗਦਾ ਕੀੜਾ।
ਜੀ। ਜੀ। ਜੀ।
ਤਾਂ ਅਗਰ ਤੁਸੀਂ ਆਪਣੇ ਬੱਚੇ ਨੂੰ ਹਟਾ ਨਹੀਂ ਸਕਦੇ, ਇੱਕ ਰੂਲ ਬਣਾ ਲੈਣਾ ਕਿ ਜਾਂ ਤਾਂ ਪੁੱਤ ਤੂੰ ਮਿੱਠਾ ਖਾਣ ਤੋਂ ਬਾਅਦ ਨਾਲ ਦੀ ਨਾਲ ਬਰੱਸ਼ ਕਰੇਂਗਾ, ਜਾਂ ਤੂੰ ਮਿੱਠਾ ਨਹੀਂ ਖਾਏਂਗਾ।
ਜੀ। ਜੀ। ਜੀ।
ਮੇਰਾ ਰੂਲ ਸਿੰਪਲ ਹੈ, ਮਿੱਠਾ ਖਾਓ ਨਾ, ਇਹੋ ਜਿਹੀ ਕੋਈ ਚੀਜ਼ ਲੱਭ ਲਓ ਚੀਨੀ ਵਰਗੀ ਮਿਠਾਸ ਹੋਵੇ, ਮਿੱਠੀ ਨਾ ਹੋਵੇ, ਚੀਨੀ ਨਾ ਹੋਵੇ।
ਜੀ, ਇੱਕ ਚੀਜ਼ ਹੋਰ ਆ ਕਿ ਜਿਵੇਂ ਹੁਣ ਆਪਾਂ ਟੁੱਥਬਰੱਸ਼ ਕਰਦੇ ਹਾਂ, ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਇਹ ਚੀਜ਼ਾਂ ਵਰਤਣੀਆਂ ਨਹੀਂ ਚਾਹੀਦੀਆਂ, ਦਾਤਣ ਕਰਨੀ ਚਾਹੀਦੀ ਆ, ਪਰ ਮੋਡਰਨਾਈਜੇਸ਼ਨ ਆ, ਤੁਹਾਨੂੰ ਪਤਾ ਕਿ ਅਵੇਲੇਬਲ ਇਹ ਚੀਜ਼ਾਂ ਹੁੰਦੀਆਂ ਨਹੀਂ, ਨਾ ਕੋਈ ਕਰਕੇ ਰਾਜੀ ਹੈ। ਤਾਂ ਇੱਕ ਸਵੇਰੇ ਉਹ ਮਿੱਥ ਚੱਲਦੀ ਆ ਕਿ ਸਵੇਰੇ ਉੱਠ ਕੇ ਕੋਈ ਕਹਿੰਦਾ ਬਰੱਸ਼ ਕਰਕੇ ਫਿਰ ਖਾਣਾ ਪੀਣਾ ਚਾਹੀਦਾ। ਕੁਝ ਲੋਕ ਕਹਿੰਦੇ ਨੇ ਕਿ ਸਵੇਰੇ ਬਿਨਾਂ ਬਰੱਸ਼ ਕੀਤੇ ਵੀ ਆਪਾਂ ਨੂੰ ਪਾਣੀ ਆ ਜਿਹੜਾ ਉਹ ਇੱਕ ਦੋ ਗਲਾਸ ਕੋਸਾ ਪਾਣੀ ਪੀਣਾ ਚਾਹੀਦਾ ਹੈ। ਤਾਂ ਇਹ ਪੀਣਾ ਚਾਹੀਦਾ ਹੈ ਬਿਨਾਂ ਬਰੱਸ਼ ਕੀਤੇ ਜਾਂ ਫਿਰ ਨਹੀਂ?
ਦੇਖੋ, ਐਵੇਂ ਹੈ, ਕਦੇ ਤੁਹਾਡੇ ਮੂੰਹ ਚੋਂ ਸਮੈਲ ਹੀ ਸਮੈਲ ਆ ਰਹੀ ਹੈ, ਸਭ ਨੂੰ ਬੁਰਾ ਲੱਗਦਾ, ਉਹ ਲੋਕ ਤਾਂ ਬਰੱਸ਼ ਕਰਦੇ ਨੇ।
ਜੀ। ਜੀ।
ਕਈ ਲੋਕ ਐਂ ਕਰਦੇ ਰਾਤ ਨੂੰ ਬਰੱਸ਼ ਕਰਕੇ ਸੌਂਦੇ ਆ।
ਜੀ।
ਇਹ ਤੁਹਾਡੇ ਉੱਪਰ ਹੈ, ਮਗਰ ਜਿਹੜੀ ਟੁੱਥਪੇਸਟ ਯੂਜ਼ ਕਰਨੀ ਹੈ ਉਹ ਆਰਗੈਨਿਕ ਹੋਵੇ, ਉਹਦੇ 'ਚ ਪੈਰਾਬੇਨ ਨਾ ਹੋਵੇ, ਉਹਦੇ 'ਚ ਸਲਫਾਈਟਸ ਨਾ ਹੋਣ, ਉਹਦੇ 'ਚ ਫਲੋਰਾਈਡ ਨਾ ਹੋਵੇ, ਇਹੋ ਜਿਹੀ ਚੀਜ਼ ਨਾ ਹੋਵੇ ਜਿਹੜੀ ਤੁਹਾਡੀ ਸਕਿਨ ਲਈ ਜਾਂ ਕਿਸੇ ਬਾਡੀ ਲਈ ਮਾੜੀ ਹੈ।
ਜੀ। ਜੀ। ਜੀ।
ਹਾਂ, ਅਗਰ ਤੁਹਾਨੂੰ ਦੱਸਿਆ ਕੋਕੋਨਟ ਆਇਲ ਵਿੱਚ ਚਾਹੇ ਹਲਦੀ ਪਾ ਲਓ, ਇਹਦੇ ਨਾਲ ਕਰ ਲਓ ਬਰੱਸ਼।
ਜੀ।
ਕਈ ਲੋਕ ਕਹਿੰਦੇ ਆ ਕਿ ਸਵੇਰੇ ਉੱਠ ਕੇ ਪਹਿਲਾਂ ਪਾਣੀ ਪੀਣਾ ਚਾਹੀਦਾ, ਤੁਹਾਡੀ ਮਰਜ਼ੀ ਹੈ ਜੀ, ਮੈਂ ਦੋਨੋਂ ਪਾਸੇ ਨਹੀਂ, ਹਾਂ ਜਾਂ ਨਾ ਨਹੀਂ ਹੈ, ਇਹਦਾ ਕੋਈ ਫਾਇਦਾ ਨੁਕਸਾਨ ਹੈ ਮੈਨੂੰ ਨਹੀਂ ਪਤਾ।
ਜੀ। ਜੀ।
ਬਟ ਅਗਰ ਤੁਹਾਡੇ ਸਵੇਰੇ ਉੱਠ ਕੇ ਮੂੰਹ ਚੋਂ ਸਮੈਲ ਆ ਰਹੀ ਹੈ, ਬਰੱਸ਼ ਕਰਦੇ ਹੋ, ਓਕੇ, ਮਗਰ ਮੈਂ ਕਹੂੰਗਾ ਬਰੱਸ਼ ਕਰਨ ਤੋਂ ਪਹਿਲਾਂ ਸਮੈਲ ਕਿਉਂ ਆਈ?
ਜੀ।
ਲਿਵਰ ਖਰਾਬ ਹੈ। ਮੈਂ ਥੋੜ੍ਹਾ ਪਿੱਛੇ ਜਾਊਂਗਾ, ਤਾਂ ਅਗਰ ਲਿਵਰ ਖਰਾਬ ਹੈ ਤਾਂ ਤੁਹਾਡੇ ਮੂੰਹ ਚੋਂ ਸਮੈਲ ਆਉਂਦੀ ਹੈ।
ਜੀ। ਤੇ ਜੇ ਆਪਾਂ ਗੱਲ ਕਰੀਏ ਅੱਜ ਦਾ ਜਿਹੜਾ ਲਾਈਫ ਸਟਾਈਲ ਆ, ਆਖਰੀ ਸਵਾਲ ਮੇਰਾ ਰਹਿਣ ਵਾਲਾ ਏ, ਉਸ ਦੇ ਵਿੱਚ ਆਪਾਂ ਨੂੰ ਕਿਹੜਾ ਰੂਟੀਨ ਫੋਲੋ ਕਰਨਾ ਚਾਹੀਦਾ ਹੈ ਜਿਸ ਦੇ ਵਿੱਚ ਆਪਣੇ ਵਾ ਵਾਲ, ਆਪਣੀ ਸਕਿੰਨ ਅਤੇ ਆਪਣੇ ਦੰਦ ਨੇ ਜਿਹੜੇ ਉਹ ਸਹੀ ਰਹਿਣ? ਸਵੇਰ ਅਤੇ ਸ਼ਾਮ ਨੂੰ ਕੀ ਕੁਝ ਕਰਨਾ ਚਾਹੀਦਾ ਹੈ ਉੱਠਣ ਤੋਂ ਬਾਅਦ ਅਤੇ ਸੌਣ ਤੋਂ ਪਹਿਲਾਂ, ਤਾਂ ਜੋ ਇਹ ਸਰੀਰ ਦੇ ਜਿਹੜੇ ਜ਼ਰੂਰੀ ਅੰਗ ਨੇ, ਕਿਉਂਕਿ ਇਹ ਖੂਬਸੂਰਤੀ ਇਹਨਾਂ ਨੇ ਹੀ ਦਿਖਾਉਣੀ ਆ।
ਹਾਂਜੀ
ਅਗਰ ਆਪਾਂ ਇਹਨਾਂ ਦੀ ਉਲਝਣਾਂ 'ਚ ਪਏ, ਜਿਵੇਂ ਵਾਲਾਂ ਦੀ ਸਮੱਸਿਆ, ਅੱਧਾ ਘੰਟਾ ਆਪਾਂ ਤੇਲ ਝੱਸੀ ਗਏ, ਉਹ ਚੀਜ਼ਾਂ ਦਾ ਵੀ ਫਾਇਦਾ ਨਹੀਂ। ਤਾਂ ਕਿੱਦਾਂ ਦਾ ਰੂਟੀਨ ਫੋਲੋ ਕਰਕੇ ਇਹਨਾਂ ਤਿੰਨੇ ਅੰਗਾਂ ਦਾ ਖਿਆਲ ਰੱਖਿਆ ਜਾ ਸਕਦਾ?
ਜੀ, ਅੱਛਾ ਸਵਾਲ ਹੈ ਜੀ। ਪਹਿਲੀ ਚੀਜ਼ ਹੈ ਚੜ੍ਹਦੀ ਧੁੱਪ ਲੈਣੀ ਸਿੱਖੋ।
ਜੀ।
ਚੜ੍ਹਦੀ ਧੁੱਪ, ਉਸ ਦੇ ਵਿੱਚ ਬਹੁਤ ਸੋਹਣੀ ਇਨਫਰਾਰੈਡ ਲਾਈਟ ਹੈ ਜਿਹੜੀ ਕਿ ਅੰਮ੍ਰਿਤ ਹੈ।
ਜੀ। ਜੀ।
ਰਾਤ ਨੂੰ ਜਿੱਥੇ ਸੂਰਜ ਢਲ ਗਿਆ ਖਾਣਾ ਨਹੀਂ ਖਾਣਾ।
ਜੀ।
ਸਵੇਰੇ ਜਦ ਤੱਕ ਤੁਹਾਡਾ ਸਰੀਰ ਨਾ ਕਹਿਣਾ ਮੈਂ ਭੁੱਖ ਨਾਲ ਮਰ ਰਿਹਾ ਤਦ ਤੱਕ ਖਾਣਾ ਨਹੀਂ ਖਾਣਾ। ਐ ਨਹੀਂ ਹੈ ਹਾਏ ਸੱਤ ਵਜੇ ਕੁਛ ਲੱਗਿਆ ਵੀ ਨਹੀਂ, ਚਾਹ ਬਣਾ ਲਓ ਜੀ, ਬਿਸਕੁਟ ਖਾ ਲੈਂਦੇ ਆ।
ਜੀ।
ਇਹ ਤਾਂ ਉਹ ਗੱਲ ਹੋ ਗਈ ਪੈਟਰੋਲ ਪੰਪ ਤਾਏ ਦਾ ਸੀਗਾ ਕਿ ਤੇਲੇ ਪਾ ਲੈਂਦੇ ਆ, ਆਪਾਂ ਕਿਹੜਾ ਪੈਸੇ ਦੇਣੇ ਆ।
ਜੀ। ਜੀ।
ਮੈਂ ਕਿਹਾ ਯਾਰ ਕੋਈ ਗੱਲ ਬਣਦੀ ਹੈ, ਪੈਟਰੋਲ ਦੀ ਲੋੜ ਤਾਂ ਹੋਏ ਤਾਂ ਭੁੱਖ ਲੱਗ ਲੈਣ ਦੋ ਫਿਰ ਖਾਵਾਂਗੇ।
ਜੀ।
ਚੜ੍ਹਦੀ ਧੁੱਪ ਲਓ, ਵਿਟਾਮਿਨ ਡੀ ਮਿਲਦਾ।
ਜੀ।
ਰਾਤ ਨੂੰ, ਸ਼ਾਮ ਨੂੰ, ਜਿਵੇਂ ਅੱਜ ਕੱਲ੍ਹ ਸੱਤ ਵਜੇ ਸੂਰਜ ਛਿਪ ਜਾਂਦਾ, ਸੱਤ ਵਜੇ ਤੋਂ ਬਾਅਦ ਨਾ ਖਾਓ ਯਾਰ, ਸਿੰਪਲ ਜੀ ਗੱਲ ਹੈ।
ਜੀ।
ਇੰਟਰਮਿਟੈਂਟ ਫਾਸਟਿੰਗ ਕਰਨੀ ਸਿੱਖੋ, ਬਾਰਾਂ ਵਜੇ ਛੇ ਵਜੇ, ਮਗਰ ਜ਼ਰੂਰੀ ਨਹੀਂ ਬਾਰਾਂ ਛੇ, ਅੱਗੇ ਪਿੱਛੇ ਕਰ ਸਕਦੇ ਹੋ, ਹੈ ਨਾ।
ਜੀ।
ਹਰ ਰੋਜ਼ ਸੈਰ ਕਰਨੀ ਪੰਤਾਲੀ ਮਿੰਟ, ਸਟ੍ਰੈਸ ਡਾਊਨ ਰੱਖਣਾ।
ਜੀ।
ਵਾਲ ਸਟ੍ਰੈਸ ਨਾਲ ਵੀ ਉੱਡਦੇ ਨੇ। ਤੁਸੀਂ ਦੇਖਿਓ ਪ੍ਰੈਗਨੈਂਟ ਵੂਮਨ ਦਾ ਡਿਲੀਵਰੀ ਤੋਂ ਬਾਅਦ ਵਾਲ ਝੜਦੇ ਆ, ਕਿਉਂਕਿ ਪ੍ਰੈਗਨੈਂਸੀ ਜਿਹੜੀ ਡਿਲੀਵਰੀ ਸੀ ਉਹ ਬਹੁਤ ਸਟ੍ਰੈਸਫੁਲ ਸੀ।
ਜੀ। ਜੀ।
ਹਾਂ, ਹੋਰ ਵਿਟਾਮਿਨ ਈ ਲੱਭਣਾ ਆਪਾਂ ਨੇ ਆਰਗੈਨਿਕ, ਨਾਟ ਸਿੰਥੈਟਿਕ, ਕੈਮਿਸਟ ਤੋਂ ਨਹੀਂ ਲੈਣਾ।
ਜੀ।
ਅਗਰ ਜਿਵੇਂ ਵੀਟ ਜਰਮ ਆਇਲ ਆਉਂਦਾ ਇੱਕ, ਮੈਂ ਤਾਂ ਉਹ ਵਰਤਦਾ, ਉਹਦੇ ਕੈਪਸੂਲ ਵੀ ਮਿਲ ਜਾਂਦੇ, ਮੈਂ ਆਪ ਬਣਾਉਣਾ।
ਜੀ
ਅਸੀਂ ਉਹਦਾ ਕੈਪਸੂਲ 'ਚੋਂ ਕੱਢ ਕੇ ਨਾ ਉਹਦਾ ਉਸ 'ਚ ਕੋਕੋਨਟ ਆਇਲ ਮਿਲਾ ਕੇ ਸਕਿਨ 'ਤੇ ਲਾ ਲਓ, ਅੰਮ੍ਰਿਤ।
ਜੀ।
ਵਾਲਾਂ ਲਈ ਮਾੜਾ ਐਪਲ ਸਾਈਡਰ ਪਾਣੀ 'ਚ ਘੋਲ ਕੇ ਲਾ ਲਓ, ਕੋਕੋਨਟ ਆਇਲ ਜਾਂ ਆਰੰਡੀ ਦਾ ਤੇਲ ਲਾ ਕੇ ਧੋ ਲਓ, ਬੈਸਟ ਹੈ। ਨਿੰਬੂ ਪੀਣਾ ਤੇ ਲਾਣਾ ਸਿੱਖੋ, ਇਹ ਬਹੁਤ ਸਿੰਪਲ ਜਿਹੇ ਤਰੀਕੇ ਨੇ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
Most welcome.
ਤਾਂ ਰਵਿੰਦਰ ਸੈਨ ਜੀ ਨਾਲ ਗੱਲਬਾਤ ਕੀਤੀ ਹੈ, ਸਾਡੀ ਸੁੰਦਰਤਾ ਦੇ ਰਾਜ਼, ਸਾਡੇ ਵਾਲ, ਸਾਡੀ ਸਕਿਨ ਅਤੇ ਸਾਡੇ ਦੰਦਾਂ ਦੇ ਬਾਰੇ ਗੱਲਬਾਤ ਕੀਤੀ ਹੈ। ਤਾਂ ਕਈ ਸਵਾਲਾਂ ਅਤੇ ਕਈ ਸਮੱਸਿਆਵਾਂ ਦੇ ਜਵਾਬ ਨੇ ਜਿਹੜੇ ਉਹ ਇਹਨਾਂ ਤੋਂ ਲਏ ਨੇ। ਅਗਰ ਤੁਹਾਨੂੰ ਕੋਈ ਸਮੱਸਿਆ ਹੈ ਤਾਂ ਤੁਸੀਂ ਇਹਨਾਂ ਦੇ ਨਾਲ ਫੋਨ ਕਰਕੇ ਵੀ ਉਹ ਗੱਲਬਾਤ ਕਰ ਸਕਦੇ ਹੋ, ਆਪਣੀ ਸਮੱਸਿਆ ਦਾ ਸਮਾਧਾਨ ਆ ਜਿਹੜਾ ਉਹ ਕਰਵਾ ਸਕਦੇ ਹੋ। ਧੰਨਵਾਦ ਜੀ।